ਸਤਿ ਸ਼੍ਰੀ ਅਕਾਲ ਦੋਸਤੋ, ਹੈਲੋ ਭੋਗਪੁਰ ਦੇ ਵਿੱਚ ਮੈਂ ਟੋਨੀ ਸ਼ਰਮਾ ਤੁਹਾਡਾ ਸਵਾਗਤ ਕਰਦਾ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ ਕਿ ਹੈਲੋ ਭੋਗਪੁਰ ਦੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਇਲਾਕੇ ਦੀਆਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ, ਉਹਨਾਂ ਬਾਰੇ ਜਾਣਿਆ ਜਾਵੇ ਜਾਂ ਫਿਰ ਉਹਨਾਂ ਨਾਲ ਗੱਲਾਂ ਬਾਤ ਕਰਕੇ ਜੋ ਸ਼ਹਿਰ ਦੇ ਮੁੱਦੇ ਆ, ਜੋ ਅੱਜ ਦੇ ਮੁੱਦਾ ਵਾ, ਉਹਦੇ ਬਾਰੇ ਗੱਲਬਾਤ ਕੀਤੀ ਜਾਵੇ ਜਾਂ ਫਿਰ ਇਹੋ ਜਿਹੀ ਸ਼ਖਸੀਅਤਾਂ ਨਾਲ ਮਿਲ ਕੇ ਉਹਨਾਂ ਬਾਰੇ ਜਾਣੂ ਕੀਤਾ ਜਾਵੇ, ਉਹਨਾਂ ਬਾਰੇ ਜਾਣਕਾਰੀ ਲਿੱਤੀ ਜਾਵੇ, ਉਹਨਾਂ ਦੀ ਪਰਸਨੈਲਿਟੀ ਬਾਰੇ ਗੱਲਬਾਤ ਕੀਤੀ ਜਾਵੇ। ਇਸ ਤਰ੍ਹਾਂ ਤਰ੍ਹਾਂ ਦੀ ਇੱਕ ਪਰਸਨੈਲਿਟੀ ਅੱਜ ਸਾਡੇ ਵਿੱਚ ਮੌਜੂਦ ਆ। ਦੱਸ ਦਈਏ ਕਿ G R D cinema Viva collage Jalandhar, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬੰਦ ਹੋ ਗਿਆ ਸੀ ਮਾਲ। ਬਹੁਤ ਸਾਰੀਆਂ ਫਿਲਮਾਂ ਤੁਸੀਂ ਵੀ ਉੱਥੇ ਦੇਖੀਆਂ ਹੋਣਗੀਆਂ, ਅਸੀਂ ਵੀ ਦੇਖੀਆਂ। ਉੱਥੋਂ ਅੱਜ ਨਵਜੋਤ ਸਿੰਘ ਜੀ ਸਾਡੇ ਵਿੱਚ ਮੌਜੂਦ ਆ, ਸਾਡੇ ਸਟੂਡੀਓ 'ਚ ਮੌਜੂਦ ਆ, ਜਿਹੜਾ ਕਿ ਇੱਕ ਵਾਰੀ ਫੇਰੀ ਫੇਰ ਜਿਹੜਾ ਖੁੱਲ ਗਿਆ ਸਿਨੇਮਾ ਉਹ, ਤੇ ਗੱਲਬਾਤ ਉਹਨਾਂ ਨਾਲ ਕਰਦੇ ਆ ਵੀ ਸਾਡੇ ਇਲਾਕਾ ਵਾਸੀਆਂ ਨੂੰ ਜਾਂ ਉੱਥੋਂ ਦੇ ਜਿਹੜੇ ਫਿਲਮ ਦੇਖਣ ਲੋਕ ਉੱਥੇ ਆਉਂਦੇ ਆ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੰਦੇ ਆ, ਕੁਝ ਉਹਨਾਂ ਬਾਰੇ ਜਾਣਦੇ ਆ ਵੀ ਕਿੱਦਾਂ ਖਿਆਲ ਬਣਿਆ ਦੁਬਾਰਾ ਫਿਰ ਉਸ ਮੋਲ ਨੂੰ, ਬੰਦ ਪਏ ਮੋਲ ਨੂੰ ਚਲਾਉਣ ਦਾ, ਖੋਲਣ ਦਾ, ਕਿਸ ਤਰ੍ਹਾਂ ਉਹਨਾਂ ਨਾਲ ਬੰਦ ਬਣਿਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਾਡੇ ਵਿੱਚ ਮੌਜੂਦ ਆ। ਸਵਾਗਤ ਆ ਜੀ ਨਵਜੋਤ ਜੀ ਬਹੁਤ ਬਹੁਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਪਹਿਲਾਂ ਤਾਂ ਜੀ ਡੇਲੀ TOPNEWS ਭੋਗਪੁਰ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੁਸੀਂ ਵੀ ਬਹੁਤ ਵਧੀਆ ਸਰ ਪ੍ਰੋਗਰਾਮ ਕਰ ਰਹੇ ਹੋ ਤੇ ਸਾਨੂੰ ਤੁਸੀਂ ਮੌਕਾ ਦਿੱਤਾ, ਉਹਦੇ ਲਈ ਤੁਹਾਡਾ ਧੰਨਵਾਦ
Thank you sir, thank you sir. ਪਹਿਲਾਂ ਤਾਂ ਆਪਾਂ ਤੁਹਾਡੇ ਤੁਹਾਡੇ ਬਾਰੇ ਗੱਲ ਕਰਦੇ ਆ, ਕਿਸ ਤਰ੍ਹਾਂ ਖਿਆਲ ਬਣਿਆ, ਪਿੱਛੋਂ ਤੁਸੀਂ ਕਿੱਥੇ ਹੋ, ਕਿੱਥੋਂ ਤੇ ਹੋ, ਕਿੱਥੋਂ ਆਏ ਤੁਸੀਂ, ਜਲੰਧਰ ਹੀ ਕਿਉਂ ਚੁਣਿਆ, ਇਹੀ ਮਾਲ ਕਿਉਂ ਚੁਣਿਆ ਵੀ ਇੱਥੇ ਹੀ ਆਪਾਂ ਕੰਮ ਕਰਕੇ ਇੱਥੇ ਹੀ ਚਲਾਉਂਦੇ ਆ, ਕਿੱਦਾਂ ਖਿਆਲ ਬਣਿਆ ਸਰ ਇਹਦਾ?
ਜੀ। ਜੀ ਜੀ ਸਰ ਦੇਖੋ, ਇਹ ਤਾਂ ਮਾਲਕ ਦੇ ਰੰਗ ਆ ਤੇ ਪਿੰਡ ਮੈਂ ਲੋਕਲ ਆ ਇੱਥੇ ਦਾ ਜੀ, ਹੁਸ਼ਿਆਰਪੁਰ ਦੇ ਵਿੱਚ ਬੁੱਲੋਵਾਲ ਮੇਰਾ ਪਿੰਡ ਹੈ ਤੇ ਮਿਸਟਰ ਰਵਿੰਦਰਪਾਲ ਰਵੀ ਜੀ ਸਰ ਦੇ ਨਾਲ ਮੈਂ ਪਹਿਲਾਂ ਵੀ ਕੰਮ ਕੀਤਾ ਹੈ।
ਹੂੰ
ਦੋ ਹਜ਼ਾਰ ਪੰਦਰਾਂ, ਸੋਲਾਂ, ਸਤਾਰਾਂ, ਸੋਲਾਂ ਦੇ ਵਿੱਚ ਦਿਓਘਾਟ ਦੇ ਵਿੱਚ ਅਸੀਂ ਸਿਨੇਮਾ ਬਣਾਇਆ ਸੀ, ਕਿਸੇ ਕਾਰਨਵਸ਼ ਨਹੀਂ ਚੱਲ ਸਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਓਪਨ ਕਰਨ ਜਾ ਰਹੇ ਹਾਂ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਤੇ ਸਰ ਦੇ ਨਾਲ ਗੱਲਬਾਤ ਹੋਈ ਤੇ ਜਲੰਧਰ ਵੀਵਾ ਕੋਲਾਜ ਪਹਿਲੇ ਬਿਗ ਸਿਨੇਮਾ ਚਲਾ ਰਿਹਾ ਸੀ, ਫਿਰ ਕਾਰਨੀਵਲ ਚਲਾ ਰਿਹਾ ਸੀ।
ਹੂੰ ਠੀਕ ਹੈ ਜੀ।
ਲਾਕਡਾਊਨ ਤੋਂ ਬਾਅਦ ਦੇਖੋ ਜੀ, ਸਭ ਤੋਂ ਪਹਿਲਾਂ ਫੂਡ ਇੰਡਸਟਰੀ ਬੰਦ ਹੋਈ, ਐਂਟਰਟੇਨਮੈਂਟ ਇੰਡਸਟਰੀ ਬੰਦ ਹੋਈ ਤੇ ਸਭ ਤੋਂ ਲੇਟ ਵੀ ਇਹੀ ਸ਼ੁਰੂ ਹੋਏ।
ਹੂੰ ਬਿਲਕੁਲ ਬਿਲਕੁਲ।
ਫਿਰ ਸੋਸ਼ਲ ਡਿਸਟੈਂਸਿੰਗ ਦਾ ਪੰਗਾ ਰਿਹਾ, ਫਿਰ ਉਸ ਤੋਂ ਬਾਅਦ O T T ਆ ਗਈ, ਕਈ ਚੀਜ਼ਾਂ ਹੋਈਆਂ ਤੇ ਕਾਰਨੀਵਲ ਜਾਣ ਤੋਂ ਬਾਅਦ ਸਿਨੇਮਾ ਬੰਦ ਪਿਆ ਸੀ।
ਹੂੰ ਹੂੰ ਹੂੰ
ਉਸ ਤੋਂ ਬਾਅਦ G R D ਨੇ ਫਿਰ ਖੋਲ੍ਹਿਆ ਤੇ G R D ਤੋਂ ਫਿਰ ਸਰ ਨੇ ਹੈਂਡਓਵਰ ਲੈ ਲਿਆ।
ਹੂੰ ਠੀਕ ਹੈ।
ਹੁਣ G R D cinema ਤੁਸੀਂ ਦੇਖ ਰਹੇ ਹੋ ਜੀ, G R D ਕਰੇਬ ਸਿਨੇਮਾ ਹੋ ਗਿਆ ਹੈ ਤੇ ਤੁਹਾਡੇ ਵੀਵਾ ਕੋਲਾਜ ਥਰਡ ਫਲੋਰ ਦੇ ਵਿੱਚ ਹੈਗਾ ਜੀ ਤੇ ਦਿਨ ਰਾਤ ਚੌਗੁਣੀ ਤਰੱਕੀ ਤੁਹਾਡੇ ਆਸ਼ੀਰਵਾਦ ਦੇ ਨਾਲ ਹੀ ਲੈਣੀ ਹੈ ਤੇ ਤੁਸੀਂ ਸਭ ਨੇ ਸਾਨੂੰ ਆਸ਼ੀਰਵਾਦ ਦਿਓ ਜੀ ਤੇ ਤੁਹਾਡੇ ਇਲਾਕੇ ਦੇ ਵਿੱਚ ਔਰ ਭੀੜ ਤੋਂ ਰਹਿਤ ਸਰ, ਫੁੱਲੀ ਲਗਜ਼ਰੀ ਸਿਨੇਮਾ ਹੈ, ਫੁੱਲੀ ਏਅਰ ਕੰਡੀਸ਼ਨ ਸਿਨੇਮਾ ਹੈ, ਰਿਕਲਾਈਨਰ ਸਾਡੇ ਕੋਲ ਨੇ, ਐਟਮੋਸ ਸਾਊਂਡ ਸਾਡੇ ਕੋਲ ਹੈ, C P ਨੌਂ ਸੌ ਪੰਜਾਹ ਦਾ ਪ੍ਰੋਸੈਸਰ ਸਾਡੇ ਕੋਲ ਹੈ ਔਰ ਸਭ ਤੋਂ ਵੱਡੀਆਂ ਸਕਰੀਨਾਂ ਨੇ ਸਾਡੇ ਕੋਲ ਪੂਰੇ ਜਲੰਧਰ ਦੇ ਵਿੱਚ।
ਹੂੰ ਬਿਲਕੁਲ ਨਹੀਂ, ਬਿਲਕੁਲ। ਹੂੰ ਬਿਲਕੁਲ। ਹੂੰ
ਸਾਡਾ ਕਿਸੇ ਨਾਲ ਕੰਪੀਟੀਸ਼ਨ ਨਹੀਂ, ਅਸੀਂ ਕਿਸੇ ਨੂੰ ਕੁਛ ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਇਹ ਹੈ ਜਾਂ ਉਹ ਹੈ। ਮੈਂ ਤਾਂ ਅਸੀਂ ਜੋ ਸਾਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ, ਲਗਜ਼ੀਰੀਅਸ ਸੀਟ ਦੇ ਨਾਲ ਔਰ ਕਿਆ ਫੂਡ ਕੁਆਲਿਟੀ ਤੁਹਾਨੂੰ ਅਸੀਂ ਦਿਆਂਗੇ, ਬਿਹਤਰੀਨ ਤੁਹਾਨੂੰ ਸਰਵਿਸ ਦਿਆਂਗੇ।
ਹੂੰ ਹੂੰ
ਔਰ ਜਿੱਦਾਂ ਤੁਸੀਂ ਪਹਿਲਾਂ ਵੀਵਾ ਕੋਲਾਜ ਜਾਂਦੇ ਰਹੇ ਆ, ਉਸੇ ਤਰ੍ਹਾਂ ਦੀਆਂ ਰੌਣਕਾਂ ਮੁੜ ਤੋਂ ਤੁਹਾਨੂੰ ਅਸੀਂ ਦੇਣ ਲਈ ਹਾਜ਼ਰ ਹੋਏ ਆ ਜੀ। ਤੇ ਤੁਸੀਂ ਹੁਣ ਸਾਡੇ ਕੋਲ ਚੱਲ ਰਹੀ ਹੈ ਜੀ ਅਕਾਲ ਮੂਵੀ, ਗਿੱਪੀ ਗਰੇਵਾਲ ਸਾਹਿਬ ਦੀ ਮੂਵੀ ਹੈ, ਫਿਰ ਨਿਮਰਤ ਖੈਰਾ ਜੀ ਉਹਦੇ ਵਿੱਚ ਨੇ, ਗਿੱਪੀ ਗਰੇਵਾਲ ਸਾਹਿਬ ਦਾ ਬੇਟਾ ਉਹਦੇ ਵਿੱਚ ਹੈ ਔਰ ਗੁਰਪ੍ਰੀਤ ਘੁੱਗੀ ਜੀ ਇਹਦੇ ਵਿੱਚ ਨੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਬਿਲਕੁਲ।
ਤੇ ਮੂਵੀ ਬਹੁਤ ਹੀ ਵਧੀਆ, ਲੋਕੀ ਉਤਸ਼ਾਹ ਨਾਲ ਦੇਖ ਰਹੇ ਆ। ਤੁਸੀਂ ਵੀ ਮੇਰੇ ਖਿਆਲ ਕੱਲ ਦੇਖ ਕੇ ਆਏ ਜੀ।
ਬਿਲਕੁਲ। ਨਹੀਂ, ਕੱਲ ਅਸੀਂ ਵੀ ਦੇਖ ਕੇ ਆਏ ਮੂਵੀ, ਸਾਡੇ ਸਤਿੰਦਰ ਰਾਜਾ ਜੀ, ਮੈਂ ਅਸੀਂ ਤਾਂ ਖੁਦ ਐਕਸਪੀਰੀਅੰਸ ਕੀਤੀ ਹੈ।
ਜੀ ਸਤਿੰਦਰ ਭਾਜੀ ਆਪਣੇ ਜੋ TOPNEWS ਦੇ ਆਪਣਾ ਆਦਮਪੁਰ ਦੇ ਨਾਲ ਨੇ ਤੇ ਮੁਖੀ ਨੇ ਜੀ ਉਹ ਪੂਰੇ ਚੈਨਲ ਦੇ, ਤੁਸੀਂ ਉਹਨਾਂ ਦੀਆਂ ਸ਼ਾਖਾਵਾਂ ਹੋ ਅੱਗੇ, ਤੇ ਉਹ ਵੀ ਦੇਖ ਕੇ ਆਇਆ, ਉਹਨਾਂ ਨੂੰ ਵੀ ਅੱਛੀ ਲੱਗੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਬਿਲਕੁਲ ਸਰ, ਬਿਲਕੁਲ।
ਔਰ ਜਿੰਨੇ ਵੀ ਕੱਲ ਪਰਿਵਾਰ ਦੇਖੇ ਅਸੀਂ ਫੀਡਬੈਕ ਲੈਂਦੇ ਆ ਉਹਨਾਂ ਤੋਂ, ਤੇ ਸਭ ਨੇ ਕਿਹਾ ਜੀ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ।
ਹਾਂਜੀ। ਹੂੰ ਹੂੰ
ਦੇਖੋ ਜੀ, ਇਹ ਬਣਾਉਣ ਵਾਲੇ ਨੇ ਤਾਂ ਇੱਕ ਚੀਜ਼ ਬਣਾਤੀ, ਉਹ ਪਬਲਿਕ ਨੂੰ ਮੈਸੇਜ ਕੀ ਦੇ ਰਹੀ ਆ, ਜੋ ਅੱਜ ਦੇ ਹਾਲਾਤ ਨੇ ਉਹਦੇ ਲਈ ਇਦਾਂ ਦੀਆਂ ਮੂਵੀਜ਼ ਲਗਾਤਾਰ ਆਉਣੀਆਂ ਚਾਹੀਦੀਆਂ।
ਬਿਲਕੁਲ। ਬਿਲਕੁਲ ਸਹੀ ਗੱਲ। ਬਿਲਕੁਲ ਸਰ, ਬਿਲਕੁਲ।
ਜੀ ਸਰ।
ਤੇ ਸਰ, ਆਪਣੇ ਇੱਕ ਖਿਆਲ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਇਹ ਹੀ ਕਿਉਂ ਖਿਆਲ ਆਇਆ ਕਿ ਇਹ ਬੰਦ ਪਿਆ ਮੋਲ, ਇਹਨੂੰ ਹੀ ਆਪਾਂ ਓਪਨ ਕੀਤਾ ਜਾਵੇ?
ਜੀ ਸਰ, ਇਲਾਕੇ ਨੂੰ ਉਹਦੀ ਲੋੜ ਸੀ।
ਹੂੰ ਕਿਉਂਕਿ ਇਨ ਬਿਟਵੀਨ ਜੇ ਆਪਾਂ ਗੱਲ ਕਰੀਏ ਜੇ ਆਪਾਂ ਗੱਲ ਕਰੀਏ ਇਨ ਬਿਟਵੀਨ ਇਹਦੇ ਦਰਮਿਆਨ ਹੀ ਬਹੁਤ ਸਾਰੇ ਮਾਲ ਹੋਰ ਖੁੱਲ ਗਏ ਸ਼ਹਿਰ, ਹਾਂ, ਸ਼ਹਿਰ ਦੇ ਵਿੱਚ ਮਾਲ ਖੁੱਲ ਗਏ ਔਰ ਰਸ਼ ਰਹਿੰਦਾ ਬਹੁਤ ਜ਼ਿਆਦਾ ਉੱਥੇ।
ਠੀਕ ਹੈ ਜੀ, ਖੁੱਲੇ ਹੈ ਜੀ, ਪੀਵੀਆਰ ਹੈ, ਸਰਵ ਚੱਲ ਰਿਹਾ ਹੈ ਜੀ। ਜੀ
ਇਹ ਤੁਹਾਨੂੰ ਇੱਕ ਜਿਹੜਾ ਬੈਨੀਫਿਟ, ਇੱਕ ਜਿਹੜਾ ਆਪਾਂ ਗੱਲ ਕਰਦੇ ਜੇਕਰ ਕਿ ਤੁਹਾਨੂੰ ਜਿਹੜਾ ਇਸ ਚੀਜ਼ ਦਾ ਬੈਨੀਫਿਟ ਇਹ ਹੋਇਆ ਕਿ ਤੁਹਾਡੇ ਲਾਗੇ ਹੀ ਜਿਹੜੀ ਯੂਨੀਵਰਸਿਟੀ ਲਾਗੇ ਪੈਂਦੀ ਆ।
ਬਿਲਕੁਲ ਜੀ ਸਰ, ਇਹ ਇਕਲੌਤਾ ਸਿਨੇਮਾ ਹੈ ਜਲੰਧਰ ਦੇ ਵਿੱਚ ਜਿੱਥੇ ਤੇਲਗੂ ਮੂਵੀ ਵੀ ਚੱਲਦੀ ਹੈ, ਤਮਿਲ ਮੂਵੀ ਵੀ ਚੱਲਦੀ ਹੈ, ਉੜੀਆ ਮੂਵੀ ਵੀ ਚੱਲਦੀ ਹੈ, ਮਲਿਆਲਮ ਵੀ ਚੱਲਦੀ ਹੈ, ਠੀਕ ਹੈ ਜੀ, ਪੰਜਾਬੀ ਵੀ ਚੱਲਦੀ ਹੈ, ਹਿੰਦੀ ਵੀ ਚੱਲਦੀ ਹੈ ਤੇ ਇੰਗਲਿਸ਼ ਹਾਲੀਵੁੱਡ ਵੀ ਚੱਲਦੀ ਹੈ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਤੇ ਹਰ ਬੰਦੇ ਦੇ ਆਪਣੇ ਟੇਸਟ ਦੇ ਲਈ ਅਸੀਂ ਲੈ ਕੇ ਚੱਲੇ ਹਾਂ। ਹਾਂ, ਸਾਨੂੰ ਲਵਲੀ ਦਾ ਕਾਫੀ ਸਹਿਯੋਗ ਮਿਲਦਾ ਹੈ ਜੀ, ਸਾਊਥ ਦੇ ਜੋ ਬੱਚੇ ਉੱਥੇ ਪੜ੍ਹਦੇ ਆ ਔਰ ਸਾਊਥ ਦੇ ਜੋ ਮੈਂ ਦੇਖਿਆ ਜੀ ਬੱਚੇ ਆ ਮੂਵੀ ਲਈ ਕਰੇਜ਼ ਬਹੁਤ ਹੀ ਵੱਖਰਾ ਹੈ, ਪਾਗਲ ਨੇ ਮੂਵੀਜ਼ ਦੇ ਵੀ, ਔਰ ਬਹੁਤ ਸਾਡਾ ਸਾਥ ਦਿੰਦੇ ਨੇ।
ਹੂੰ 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 ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ। ਬਿਲਕੁਲ
ਤੇ ਬਸ ਹੁਣ ਤੁਹਾਡੇ ਸਾਥ ਦੀ ਲੋੜ ਹੈ ਜੀ। ਤੁਹਾਡੇ ਲਈ ਅਕਾਲ ਮੂਵੀ ਤੇ ਜਾਟ ਮੂਵੀ ਅਸੀਂ ਲੈ ਕੇ ਆਏ ਹੋਏ ਹਾਂ। ਸੰਨੀ ਦਿਓਲ ਦੀ ਮੂਵੀ ਹੈ ਜਾਟ ਮੂਵੀ, ਉਹਨੂੰ ਵੀ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਹੁਣ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਇੱਥੋਂ ਸਿੱਧੀ ਗੱਡੀ ਪਾਈ ਪੀਏਪੀ ਤੋਂ ਸਿੱਧਾ ਕੈਂਟ, ਤੇ ਤੁਹਾਡਾ ਆਪਣਾ ਵੀਵਾ ਕੋਲਾਜ ਆ ਗਿਆ ਤੇ ਥਰਡ ਫਲੋਰ ਤੇ ਆਣ ਕੇ ਜੀਆਰਡੀ ਕਰੇਵ ਸਿਨੇਮੇ ਦਾ ਲਓ ਨਜ਼ਾਰਾ।
ਬਿਲ- ਬਿਲਕੁਲ ਬਿਲਕੁਲ। ਸਰ, ਲੋਕਾਂ ਨੂੰ ਕੀ ਤੁਸੀਂ ਸਹੂਲਤਾਂ ਉੱਥੇ ਦਿਓਗੇ? ਕਿਉਂਕਿ ਬਹੁਤ ਸਾਰੇ ਸਾਡੇ ਵੀਵਰਸ ਆ ਜਿਹੜੇ ਆ ਸਾਡੇ ਨਾਲ ਇਸ ਵਕਤ ਜੁੜੇ ਵੀ ਹੋਏ ਆ, ਤੇ ਬਹੁਤ ਸਾਰੇ ਲੋਕ ਸਾਡੀ ਵੀਡੀਓ ਜਿਹੜੀ ਆ, ਵੀਡੀਓ ਖਤਮ ਹੋਣ ਤੋਂ ਬਾਅਦ ਵੀ ਸਾਡੀ ਦੇਖਣਗੇ, ਉਹ ਇਹ ਜਾਣਨਾ ਜ਼ਰੂਰ ਚਾ- ਚਾਹਣਗੇ ਕਿ ਸਾਨੂੰ ਸਹੂਲਤਾਂ ਉੱਥੇ ਕੀ ਮਿਲਣਗੀਆਂ।
ਜੀ ਜੀ ਜੀ
ਕਿਉਂਕਿ ਅਹ, ਜੇਕਰ ਬਾਕੀ ਸਿਨੇਮਾ ਦੀ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਸਹੂਲਤਾਂ ਉੱਥੇ ਆ ਔਰ ਗੈਪ ਪੈ ਚੁੱਕਾ ਇੱਕ ਬਹੁਤ ਇੱਕ ਗੈਪ ਪੈ ਚੁੱਕਾ ਵਾ, ਤੇ ਲੋਕ ਇੱਕ ਹਮੇਸ਼ਾ ਹਰ ਇੱਕ ਹਰ ਇੱਕ ਬੰਦੇ ਦੀ ਇੱਕ ਮੈਂਟੈਲਿਟੀ ਹੁੰਦੀ ਆ ਕਿ ਜੇਕਰ ਮੈਂ ਉੱਥੇ ਜਾਊਂਗਾ ਤੇ ਮੈਨੂੰ ਇੱਕ ਸਾਊਂਡ ਵਧੀਆ ਮਿਲੇ, ਇੱਕ ਸੀਟਿੰਗ ਚੇਅਰਸ ਮੈਨੂੰ ਅੱਛੀ ਮਿਲਣ, ਇੱਕ ਉੱਥੋਂ ਦਾ ਜਿਹੜਾ ਮਾਹੌਲ ਆ ਉਹ ਮੈਨੂੰ ਵਧੀਆ ਮਿਲੇ।
ਜੀ ਬਿਲਕੁਲ ਜੀ, ਬਿਲਕੁਲ ਜੀ।
ਕੀ ਇਹ ਚੀਜ਼ਾਂ ਸਾਰੀਆਂ ਪ੍ਰੋਵਾਈਡ ਹੋਣਗੀਆਂ ਉੱਥੇ?
ਬਟ ਆਬਵੀਅਸਲੀ ਮੈਂ ਵੀ ਅਗਰ ਆਪਣੀ ਫੈਮਿਲੀ ਨਾਲ ਜਾਊਂਗਾ, ਮੈਂ ਸਭ ਤੋਂ ਪਹਿਲਾਂ ਕਹੂੰਗਾ ਸੇਫਟੀ।
ਹੂੰ, ਬਿਲਕੁਲ ਬਿਲਕੁਲ ਸਹੀ ਗੱਲ ਆ।
ਸਭ ਤੋਂ ਮੇਨ ਚੀਜ਼ ਸੇਫਟੀ ਹੈ ਜੀ।
ਬਿਲਕੁਲ ਬਿਲਕੁਲ।
ਤੁਸੀਂ ਸਾਡੇ ਕੋਲ ਆਓ, ਸਾਡੇ ਕੋਲ ਬਾਉਂਸਰਸ ਨੇ, ਸਾਡੇ ਕੋਲ ਟ੍ਰੇਨਡ ਸਿਕਿਉਰਿਟੀ ਸਟਾਫ ਹੈ ਜੀ, ਸਾਡਾ ਸੀਆਰਓਸ ਦਾ ਸਟਾਫ ਹੈ ਜੀ, ਫਿਰ ਤੁਹਾਡੇ ਮੈਨੇਜਰਸ ਨੇ, ਉਹ ਤੁਹਾਨੂੰ ਪੂਰਾ ਐਂਟਰਟੇਨ ਕਰਨਗੇ।
ਹੂੰ ਹੂੰ ਹੂੰ
ਸਾਊਂਡ ਕੁਆਲਿਟੀ ਤੁਹਾਨੂੰ ਦੱਸਿਆ ਜੀ, ਮੈਂ ਪਹਿਲਾਂ ਵੀ ਦੱਸਿਆ ਸੀ, ਐਟਮੋਸ ਹੈ ਸਾਡੇ ਕੋਲ, ਡੋਲਬੀ ਸਰਾਊਂਡ ਸਾਊਂਡ ਵੀ ਹੈ, ਠੀਕ ਹੈ ਜੀ। ਰਿਕਲਾਈਨਰ ਸੀਟਸ ਨੇ, ਨਾਰਮਲ ਪੁਸ਼ ਬੈਕ ਸੀਟਸ ਵੀ ਨੇ ਔਰ ਲਗਜ਼ਰੀ ਪੰਜ ਸਟਾਰ ਹੋਟਲ ਵਰਗੀ ਦੇਵਾਂਗੇ। ਐਂਪਲ ਸਪੇਸ ਤੁਹਾਨੂੰ ਪਾਰਕਿੰਗ ਲਈ ਮਿਲੇਗਾ ਜੀ ਔਰ ਡਿਲੀਸ਼ੀਅਸ ਫੂਡ ਦੀ ਅਸੀਂ ਗਾਰੰਟੀ ਲੈਂਦੇ ਹਾਂ ਜੀ।
ਹੂੰ
ਔਰ ਜੋ ਹਾਈਜੀਨ ਹੈ, ਹਾਈਜੀਨ ਨੂੰ ਸਭ ਤੋਂ ਮੇਨ ਰੱਖਿਆ ਗਿਆ ਜੀ।
ਹੂੰ
Neat and clean washrooms, neat and clean seats ਔਰ ਜੋ ਸਾਊਂਡ ਕੁਆਲਿਟੀ ਹੈ, ਅਗਰ ਪਿੰਨ ਵੀ ਨੀਚੇ ਡਿੱਗੇਗੀ ਨਾ, ਤੁਹਾਨੂੰ ਇਹ ਵੀ ਆਵਾਜ਼ ਸੁਣੇਗੀ, ਇਸ ਤਰ੍ਹਾਂ ਦੀ ਹੈ।
ਹੂੰ ਵੈਰੀ ਗੁੱਡ।
ਔਰ ਸੇਫਟੀ ਦਾ ਸੌ ਪਰਸੈਂਟ ਅਸੀਂ ਖਿਆਲ ਤੁਹਾਡੇ ਲਈ ਸੌ ਪਰਸੈਂਟ ਕਹਿੰਦੇ ਹਾਂ ਜੀ।
ਹੂੰ ਹੂੰ
ਤੁਸੀਂ ਇੱਕ ਵਾਰੀ ਆਉਂਗੇ, ਪਰਿਵਾਰ ਨਾਲ ਦੁਬਾਰਾ ਫਿਰ ਆਉਂਗੇ।
ਸਰ, ਕਿੱਦਾਂ ਦਾ ਰਿਸਪੌਂਸ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਓਪਨ ਕੀਤੇ?
ਇਹ ਸਰ ਦਸੰਬਰ ਦੇ ਵਿੱਚ ਸ਼ੁਰੂ ਕੀਤਾ ਸੀਗਾ ਜੀ ਜੀਆਰਟੀ ਨੇ, ਉਸ ਤੋਂ ਬਾਅਦ ਜੀਆਰਟੀ ਤੋਂ ਫਿਰ ਅਸੀਂ ਲਿਆ ਜੀ ਔਰ ਇੱਕ ਤਰੀਕ ਤੋਂ, ਜੋ ਇੱਕ ਅਪ੍ਰੈਲ ਹੈ ਜੀ, ਇੱਕ ਅਪ੍ਰੈਲ ਤੋਂ ਹੈਂਡਓਵਰ ਹੋਇਆ ਜੀ ਤੇ ਹੁਣ ਨੌਂ ਸਾਲ ਲਈ ਅਸੀਂ ਤੁਹਾਡੇ ਕੋਲ ਆ ਜੀ ਸੇਵਾ ਲਈ।
ਹੂੰ
ਨੌਂ ਸਾਲ ਦਾ ਸਾਡੇ ਕੋਲ ਲੀਜ਼ ਐਗਰੀਮੈਂਟ ਹੈ ਤੇ ਹੁਣ ਨੌਂ ਸਾਲ ਤੁਹਾਡੀ ਸੇਵਾ ਦੇ ਵਿੱਚ ਹੈ ਤੇ ਤੁਸੀਂ ਨਾਲ ਚੱਲਣਾ ਹੈ, ਤੁਹਾਡੇ ਬਿਨਾਂ ਅਸੀਂ ਕੁਝ ਨਹੀਂ।
ਹੂੰ
ਦੇਖੋ ਜੀ, ਜੋ ਡਾਇਰੈਕਟਰ ਸਾਹਿਬ ਨੇ ਰਵਿੰਦਰਪਾਲ ਰਵੀ ਜੀ, ਸ਼ਿਵਾ ਸਰ, ਉਹਨਾਂ ਨੇ ਇਹ ਇੱਕ ਤੁਹਾਨੂੰ ਇੱਕ ਪਲੇਟਫਾਰਮ ਬਣਾ ਕੇ ਦੇ ਦਿੱਤਾ ਜੀ। ਉਸ ਪਲੇਟਫਾਰਮ ਨੂੰ ਤੁਸੀਂ ਯੂਜ਼ ਕਰਨਾ ਹੈ, ਤੁਸੀਂ ਸਾਂਭਣਾ ਹੈ, ਤੁਸੀਂ ਅੱਗੇ ਵਧਾਉਣਾ ਹੈ ਤੇ ਤੁਸੀਂ ਅੱਗੇ ਸਾਨੂੰ ਲੈ ਕੇ ਜਾਣਾ ਹੈ।
ਕਿੱਦਾਂ ਦਾ ਸਰ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਜੀ, ਲੋਕਾਂ ਦਾ ਬਹੁਤ ਪਿਆਰ ਹੁੰਗਾਰਾ ਮਿਲ ਰਿਹਾ। ਤੁਸੀਂ ਕੱਲ ਆਏ ਸੀ ਸ਼ਾਮੀ, ਦੇਖਿਆ ਸੀਗਾ ਔਰ ਫੈਮਲੀਜ਼ ਆ ਰਹੀਆਂ ਨੇ ਜੀ, ਫੈਮਿਲੀ ਇੰਜੋਏ ਕਰ ਰਹੀਆਂ ਨੇ।
ਬਿਲਕੁਲ ਸਰ, ਬਿਲਕੁਲ ਬਿਲਕੁਲ। ਹੂੰ
ਫੈਮਿਲੀ ਉੱਥੇ ਜਾਂਦੀ ਹੈ ਜਿੱਥੇ ਸੇਫਟੀ ਵੀ ਹੋਵੇ ਔਰ ਤੁਹਾਨੂੰ ਚੀਜ਼ ਵਧੀਆ ਮਿਲੇ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਹਰ ਬੰਦਾ ਆਪਣੇ ਮੂੰਹ ਕਹਿਣਾ ਨਹੀਂ ਚਾਹੀਦਾ, ਮਤਲਬ ਖੁਦ ਤਾਰੀਫ ਕਰਕੇ ਜਾ ਰਿਹਾ ਜੀ।
ਹੂੰ
ਔਰ ਸਾਰੇ ਕਹਿੰਦੇ ਇਹਦੀ ਲੋੜ ਸੀ, ਬੰਦ ਪਿਆ ਸੀ, ਸਾਨੂੰ ਸ਼ਹਿਰ ਜਾਣਾ ਪੈਂਦਾ ਸੀਗਾ, ਸ਼ਹਿਰ ਦੇ ਵਿੱਚ ਪਾਰਕਿੰਗ ਨਹੀਂ ਮਿਲਦੀ ਸੀ,
ਹਾਂ, ਉਹਨਾਂ ਲੋਕਾਂ ਲਈ ਕੁਛ, ਉਹਨਾਂ ਲੋਕਾਂ ਲਈ ਅੱਛੀ ਇੱਕ ਸਹੂਲਤ।
ਰਸ਼ ਬਹੁਤ ਸੀਗਾ, ਰੈੱਡ ਲਾਈਟਸ ਬਹੁਤ ਹੈਗੀਆਂ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਹੁਣ ਸਾਹਮਣੇ ਪਰਾਗਪੁਰ ਆ ਜੀ, ਪਰਾਗਪੁਰ ਤੋਂ ਪਹਿਲਾਂ ਉਹਨਾਂ ਨੂੰ ਸ਼ਹਿਰ ਜਾਣਾ ਪੈਂਦਾ ਸੀ, ਹੁਣ ਪਰਾਗ ਤੋਂ ਬਸ ਉਹ ਪੁਲ ਪਾਰ ਕੀਤਾ, ਸਾਹਮਣੇ ਤੁਹਾਡਾ ਸਿਨੇਮਾ।
ਬਿਲਕੁਲ ਬਿਲਕੁਲ ਸਰ। ਤੇ ਸਰ, ਆਫਰਸ ਵਗੈਰਾ ਕੀ ਕੀ ਦੇ ਰਹੇ ਹੋ ਤੁਸੀਂ?
ਆਫਰਸ ਅਸੀਂ ਲੈ ਕੇ ਆ ਰਹੇ ਹਾਂ ਜੀ, ਬਾਈ ਵਨ ਗੈਟ ਵਨ ਫ੍ਰੀ ਦੀ ਆਫਰ ਵੀ ਲੈ ਕੇ ਆ ਰਹੇ ਹਾਂ ਔਰ ਸਟੂਡੈਂਟ ਲਈ ਬੜਾ ਅੱਛਾ ਅਸੀਂ ਆਫਰ ਲੈ ਕੇ ਆਏ ਹਾਂ, ਦਸ ਪਰਸੈਂਟ ਡਿਸਕਾਊਂਟ ਫੂਡ ਦੇ ਉੱਪਰ ਲੈ ਕੇ ਆ ਰਹੇ ਹਾਂ। ਫਿਰ ਤੁਹਾਡੇ ਇੱਕ ਕਾਰਡ ਸਿਸਟਮ ਅਸੀਂ ਬਣਾ ਰਹੇ ਹਾਂ ਜੀ, ਜਿਸ ਤੁਹਾਡੇ ਪੁਆਇੰਟਸ ਬਣਨਗੇ।
ਹੂੰ
ਔਰ ਉਸ ਤੋਂ ਇਲਾਵਾ ਸਰ ਅਸੀਂ ਸਵੇਰੇ ਇੱਕ ਡੇਲੀ ਦੇ ਦੋ ਪਾਸਿਸ ਕੱਢਦੇ ਹਾਂ ਤੇ ਚਾਰ ਮੈਂਬਰ, ਮੀਆਂ ਬੀਬੀ ਜਾਂ ਫਿਰ ਬॉयਫ੍ਰੈਂਡ ਜੋ ਵੀ ਹੈ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਪੈਪਸੀ ਪੌਪਕੌਰਨ ਉਹਦੇ ਨਾਲ ਅਸੀਂ ਫ੍ਰੀ ਦਿੰਦੇ ਹਾਂ। ਰੇਡੀਓ ਸਿਟੀ ਦੇ ਉੱਪਰ ਆਰਜੇ ਸੈਂਡੀ ਜੀ ਦਾ ਪ੍ਰੋਗਰਾਮ ਚੱਲਦਾ ਜੀ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਅਸੀਂ ਸਵਾਲ ਜਵਾਬ ਪੁੱਛਦੇ ਹਾਂ ਸਿਨੇਮਾ ਬਾਰੇ, ਮੂਵੀਜ਼ ਬਾਰੇ। ਜੋ ਬੰਦੇ ਜਿੱਤਦੇ ਨੇ ਉਹਨਾਂ ਨੂੰ ਫਿਰ ਕਪਲ ਮੂਵੀ ਪਾਸਿਸ ਫ੍ਰੀ ਮਿਲਦਾ ਹੈ ਜੀ।
ਠੀਕ ਹੈ ਜੀ। ਇਹ ਚੀਜ਼ਾਂ, ਇਹੀ ਚੀਜ਼ਾਂ ਜਿਹੜੀਆਂ ਵਾ ਉਹ ਲੋਕਾਂ ਨੂੰ ਪ੍ਰਭਾਵਿਤ ਕਰਨਗੀਆਂ, ਅਟਰੈਕਟ ਕਰਨਗੀਆਂ ਆਪਣੇ ਵੱਲ ਨੂੰ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਸਰ, ਮੈਂ ਅਸੀਂ ਤਾਂ ਇਹ ਵੀ ਸੁਣਿਆ ਮੈਂ ਤੁਸੀਂ ਮੂਵੀ 'ਚ ਖੁਦ ਵੀ ਤੁਸੀਂ ਰੋਲ ਕੀਤੇ ਆ।
ਹਾਂਜੀ, ਕੀਤੇ ਹੈ ਜੀ। ਇੱਕ ਆਪਣੀ ਇੱਥੇ ਹਰਿਦੁਆਰ ਦੇ ਵਿੱਚ ਮੂਵੀ ਸੀ ਜੀ, ਇੱਕ ਪੰਜਾਬੀ ਮੂਵੀ ਹੈ ਜੀ, ਔਰ ਇੱਕ ਪੰਜਾਬੀ ਮੂਵੀ ਆ ਵੀ ਰਹੀ ਹੈ ਜੀ, ਉਹਦੇ ਵਿੱਚ ਵੀ ਕੀਤਾ ਹੋਇਆ।
ਹੂੰ ਹੂੰ
ਉਹ ਮੈਂ ਡਿਸਕ੍ਰਾਈਬ ਨਹੀਂ ਕਰ ਸਕਦਾ ਜਿਹੜੀ ਆ ਰਹੀ ਹੈ, ਤੁਸੀਂ ਦੇਖੋਗੇ ਬਹੁਤ ਜਲਦ।
ਹੂੰ ਠੀਕ ਠੀਕ ਹੈ। ਤੇ ਪਹਿਲਾਂ ਸਰ ਕਿਹੜੀ ਕਿਹੜੀ ਮੂਵੀ ਕੀਤਾ?
ਪਹਿਲਾਂ ਸਰ ਜੀ ਇੱਕ ਤਾਂ ਹਰਿਦੁਆਰ ਦੇ ਵਿੱਚ ਲੋਕਲ ਮੂਵੀ ਸੀ ਉਹਨਾਂ ਦੀ YouTube ਦੀ, ਰਵਿੰਦਰ ਆਪਣਾ ਕੀ ਉਹਦਾ ਨਾਮ ਹੈ ਜੀ, ਐਮ ਐਲ ਏ ਸਾਹਿਬ ਹੈ, ਉਹਨਾਂ ਨੇ ਬਣਾਇਆ ਹੋਇਆ ਉੱਥੇ।
ਹੂੰ ਠੀਕ ਠੀਕ ਹੈ।
ਤੇ ਉਸ ਤੋਂ ਬਾਅਦ ਇੱਕ ਪੰਜਾਬੀ ਮੂਵੀ ਹੈ ਜੀ ਦੇਵ ਖਰੋੜ ਦੀ, ਉਹਦੇ ਨਾਲ ਕੀਤਾ ਹੈ ਜੀ, ਤੇ ਉੱਥੇ ਲੋਕਾਂ ਨੇ ਬੜਾ ਪਿਆਰ ਹੁੰਗਾਰਾ ਦਿੱਤਾ ਸੀਗਾ।
ਹੂੰ ਠੀਕ ਹੈ ਜੀ।
ਸਟੇਜ ਪਰ ਪ੍ਰੋਗਰਾਮ ਬਹੁਤ ਕੀਤੇ ਨੇ, ਨੁੱਕੜ ਨਾਟਕ ਬਹੁਤ ਕੀਤੇ ਨੇ।
ਠੀਕ ਹੈ।
ਬਸ ਇੱਕ ਪੈਸ਼ਨ ਹੈ ਜੀ ਸਿਨੇਮਾ।
ਤੇ ਇੱਕ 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 ਸ਼ੁਰੂ ਤੋਂ ਹੀ ਇੱਕ ਇੱਕ ਬਣ ਗਿਆ ਸੀ, ਇੱਕ ਮੈਂਟੈਲਿਟੀ ਬਣ ਚੁੱਕੀ ਸੀ ਇਹ ਵਾਲੀ ਕਿ ਮੈਂ ਮ, ਕਲਾਕਾਰੀ ਦੇ ਵਿੱਚ ਹੀ ਜਾਣਾ, ਚਾਹੇ ਹੁਣ, ਕਿਉਂਕਿ ਤੁਸੀਂ ਕਲਾਕਾਰੀ ਤੋਂ ਬਾਅਦ ਇੱਕਦਮ ਸਿਨੇਮੇ ਵੱਲ ਆ ਗਏ।
ਜੀ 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 ਸਰ, ਮੇਰੀ ਫੈਮਿਲੀ ਦੇ ਵਿੱਚ ਮੋਸਟਲੀ ਤੁਹਾਨੂੰ ਜਾਂ ਤਾਂ ਇੰਜੀਨੀਅਰ ਮਿਲਣਗੇ ਜਾਂ ਮਿਲਣਗੇ ਮਾਸਟਰ।
ਠੀਕ ਹੈ, ਵੈਰੀ ਗੁੱਡ।
ਤੇ ਫਾਦਰ ਸਾਹਿਬ ਵੀ ਇੰਜੀਨੀਅਰ, ਤਾਇਆ ਜੀ ਇੰਜੀਨੀਅਰ, ਤਾਇਆ ਜੀ ਤੁਸੀਂ ਟੀਚਰ, ਤਾਈ ਜੀ ਟੀਚਰ।
ਹੂੰ
ਫਿਰ ਉਸ ਤੋਂ ਬਾਅਦ ਮੇਰੇ ਬ੍ਰਦਰ ਜਿਹੜੇ ਨੇ ਉਹ ਵੀ ਇੰਜੀਨੀਅਰ, ਉਸ ਦੀ ਵਾਈਫ ਵੀ ਇੰਜੀਨੀਅਰ, ਛੋਟਾ ਬ੍ਰਦਰ ਦੀ ਵਾਈਫ ਵੀ ਟੀਚਰ, ਤੇ ਅਸੀਂ ਥੋੜੇ ਇੱਧਰ ਰਹਿ ਗਏ ਜੀ ਫਿਲਮਾਂ ਵਾਲੇ।
ਹੂੰ ਹੂੰ ਨਹੀਂ ਨਹੀਂ, ਬਿਲਕੁਲ, ਬਹੁਤ ਬਹੁਤ ਵੱਡੀ ਗੱਲ ਆ, ਕਿਉਂਕਿ ਇਹ ਵੀ ਕਲਾਕਾਰੀ ਕਿਸੇ ਕਿਸੇ ਦੇ ਵਿੱਚ ਹੁੰਦੀ ਆ।
ਬਿਲਕੁਲ ਜੀ, ਇੱਕ ਸਰ ਪੈਸ਼ਨ ਹੁੰਦਾ ਹੈ ਹਰ ਚੀਜ਼ ਦਾ, ਤੇ
ਬਿਲਕੁਲ ਸਰ, ਬਿਲਕੁਲ। ਤੇ ਸਰ ਸ਼ੁਰੂ ਸ਼ੁਰੂ ਤੋਂ ਹੀ, ਹਾਂਜੀ ਹਾਂਜੀ, ਪਲੀਜ਼।
ਜਦੋਂ ਤੁਹਾਡਾ ਪੈਸ਼ਨ ਹੋਵੇ ਉਦੋਂ ਬੰਦਾ ਥੱਕਦਾ ਨਹੀਂ, ਤੇ ਥਕਾਵਟ ਅਸੀਂ ਆਉਣ ਨਹੀਂ ਦੇਣੀ, ਕਿਉਂਕਿ ਤੁਹਾਨੂੰ ਅਸੀਂ ਐਂਟਰਟੇਨ ਕਰਨਾ ਹੈ।
ਹਾਂ, ਬਿਲਕੁਲ।
ਐਂਟਰਟੇਨਮੈਂਟ ਇੰਡਸਟਰੀ ਆ ਔਰ ਤੁਹਾਨੂੰ ਐਂਟਰਟੇਨ ਅਸੀਂ ਕਰਨ ਲਈ ਜੁੜੇ ਹੋਏ ਆ ਜੀ।
ਬਿਲਕੁਲ।
ਦੇਖੋ ਜੀ, ਹਰ ਬੰਦਾ ਅੱਜਕੱਲ੍ਹ ਇੱਕ ਸਟਰਗਲ ਦੀ ਲਾਈਫ ਜੀ ਰਿਹਾ।
ਹੂੰ ਬਿਲਕੁਲ।
ਦੋ ਦਿਨ ਹੁੰਦੇ ਆ ਸੈਟਰਡੇ ਸੰਡੇ, ਉਹ ਆਪਣੀ ਫੈਮਿਲੀ ਨਾਲ ਇੰਜੋਏ ਕਰਨਾ ਚਾਹੁੰਦਾ, ਤੇ ਅਸੀਂ ਤੁਹਾਨੂੰ ਵਧੀਆ ਮੂਵੀ ਦਿਆਂਗੇ, ਵਧੀਆ ਫੂਡ ਦਿਆਂਗੇ ਔਰ ਲੋਕੈਲਿਟੀ ਵੀ ਵਧੀਆ ਦਿਆਂਗੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤੁਸੀਂ ਆਓ, ਤੁਹਾਡਾ ਅਸੀਂ ਦੁੱਖ ਦਰਦ ਸਾਰਾ ਮਿਟਾ ਦਾਂਗੇ ਤਿੰਨ ਘੰਟੇ ਦੇ।
ਸਰ, ਜਿੱਥੇ ਅੱਜ ਕੱਲ ਦੇ ਦੌਰ ਦੇ ਵਿੱਚ ਦੌੜ ਲੱਗੀ ਆ, ਭੱਜ ਦੌੜ ਲੱਗੀ ਆ, ਅੱਗੇ ਨਿਕਲ ਜਾਈਏ, ਸਭ ਤੋਂ ਅੱਗੇ ਨਿਕਲ ਜਾਈਏ, ਕਿ ਤੁਹਾਡੇ ਟਾਈਮ ਤੇ ਜੇਕਰ ਆਪਾਂ ਗੱਲ ਕਰੀਏ, ਉਸ ਟਾਈਮ ਤੇ ਵੀ ਇਦਾਂ ਹੀ ਕਲਾਕਾਰਾਂ ਦੇ ਵਿੱਚ ਦੌੜ ਲੱਗੀਆਂ ਹੁੰਦੀਆਂ ਸੀ, ਇਦਾਂ ਹੀ ਤੁਸੀਂ ਜਿਸ ਤਰ੍ਹਾਂ ਨੁੱਕੜ ਨਾਟਕ ਵੀ ਕਰਦੇ ਰਹੇ ਹੋ, ਫਿਲਮਾਂ ਵੀ ਕੀਤੀਆਂ, ਕੀ ਸਮਾਂ ਸੀ ਉਹ ਵਾਲਾ ਵੀ?
ਜੀ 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 ਸਰ, ਸਟਰਗਲ ਉਸ ਟਾਈਮ ਤੇ ਕੁਝ ਹੋਰ ਸੀ, ਇਸ ਟਾਈਮ ਤੇ ਸਟਰਗਲ ਕੁਝ ਹੋਰ ਹੈ, ਕਿਉਂਕਿ ਜਿਹੜੀ ਐਂਟਰਟੇਨਮੈਂਟ ਇੰਡਸਟਰੀ ਹੈ ਜੋ ਦਿਖਦੀ ਹੈ ਉਹ ਹੈ ਨਹੀਂ।
ਹੂੰ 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 ਬਿਲਕੁਲ।
ਅਗਰ ਤੁਹਾਡੇ ਕੋਲ ਕਲਾ ਹੈ, ਤੁਹਾਡੇ ਕੋਲ ਪੇਸ਼ੈਂਸ ਹੈ, ਤਾਂ ਤੁਹਾਨੂੰ ਕੋਈ ਬਾਹਰ ਨਹੀਂ ਕੱਢ ਸਕਦਾ।
ਹੂੰ ਹੂੰ ਬਿਲਕੁਲ।
ਤੁਸੀਂ ਆਪਣੀ ਪ੍ਰੈਕਟਿਸ ਜਾਰੀ ਰੱਖੋ, ਮੌਕੇ ਮਿਲਦੇ ਰਹਿੰਦੇ ਆ, ਔਰ ਐਂਟਰਟੇਨਮੈਂਟ ਇੰਡਸਟਰੀ ਵਿੱਚ ਤੁਸੀਂ ਕਦੀ ਬਿਮਾਰ ਨਹੀਂ ਹੁੰਦੇ, ਗਰੰਟੀ ਹੈ।
ਬਿਲਕੁਲ ਸਹੀ ਗੱਲ ਹੈ ਸਰ, ਬਿਲਕੁਲ।
ਲੋਕਾਂ ਨੂੰ ਹਸਾਓ, ਖੁਦ ਵੀ ਹੱਸੋ, ਨਾ ਬਿਮਾਰੀ ਲੱਗੇ ਨਾ ਕੁਛ ਹੋਰ।
ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਅਸੀਂ ਵੀ ਸੁਣਿਆ ਵਾ ਕਿ ਜਦੋਂ ਹੱਸਣ ਦੇ ਨਾਲ, ਐਂਟਰਟੇਨਮੈਂਟ ਦੇ ਨਾਲ ਉਮਰਾਂ ਵੱਧਦੀ ਹੈ, ਕਿਉਂਕਿ ਸਟ੍ਰੈਸ ਇੰਨਾ ਹੋ ਚੁੱਕਾ ਵਾ ਲਾਈਫ ਦੇ ਵਿੱਚ, ਇੰਨਾ ਕੁ ਸਟਰਗਲ ਹੋ ਚੁੱਕਾ ਕਿ ਲੋਕ ਅਸੀਂ ਇੱਕ ਦੂਜੇ ਲਈ ਟਾਈਮ ਕੱਢ ਸਕਦੇ ਹਾਂ, ਪਰ ਖੁਦ ਲਈ ਟਾਈਮ ਨਹੀਂ ਕੱਢ ਸਕਦੇ।
ਜੀ ਜੀ ਬਿਲਕੁਲ ਵੱਧਦੀ ਹੈ ਜੀ। ਜੀ ਜੀ ਬਿਲਕੁਲ ਜੀ। ਸਰ, ਸਟਰਗਲ ਲਾਈਫ ਹੈ, ਮੈਂ ਦੱਸਿਆ, ਅੱਜ ਕੱਲ੍ਹ ਬੜੀ ਹੈਕਟਿਕ ਲਾਈਫ ਹੋ ਗਈ ਹੈ।
ਬਿਲਕੁਲ। ਬਿਲਕੁਲ।
ਸਵੇਰੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਭ ਦੌੜੇ ਭੱਜੇ ਫਿਰਦੇ ਆ। ਇੱਕ ਦਿਨ ਹੁੰਦਾ ਸੰਡੇ, ਉਹ ਬੰਦਾ ਸੋਚਦਾ ਜੀ ਮੈਂ ਮਾਲ ਦੇ ਵਿੱਚ ਜਾਵਾਂ, ਆਪਣੇ ਬੱਚਿਆਂ ਨੂੰ ਗੇਮ ਖਿਲਵਾ ਦੇਵਾਂ, ਥੋੜਾ ਬਹੁਤਾ ਮੂਵੀ ਦੇਖੀਏ, ਬੜੀਆ ਫੂਡ ਖਾਈਏ ਤੇ ਸ਼ਾਮ ਨੂੰ ਆਪਣੇ ਘਰੇ ਆ ਜਾਈਏ।
ਬਿਲਕੁਲ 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 ਬਿਲ- ਬਿਲਕੁਲ ਬਿਲਕੁਲ ਸਰ, ਬਿਲਕੁਲ।
ਉਹ ਤੁਹਾਨੂੰ ਸਾਰੀਆਂ ਚੀਜ਼ਾਂ ਤੁਹਾਡੇ ਵੀਵਾ ਕੋਲਾਜ ਦੇ ਵਿੱਚ ਮਿਲਣਗੀਆਂ। ਔਰ ਟਿਮ ਹਾਰਟਨ ਆ ਰਿਹਾ ਜੀ ਵੀਵਾ ਕੋਲਾਜ ਦੇ ਵਿੱਚ, ਜ਼ੂਡੀਓ ਆ ਰਿਹਾ ਜੀ, ਦੋ ਰੈਸਟੋਰੈਂਟਸ ਆ ਰਹੇ ਨੇ, ਔਰ ਮੁੜ ਤੋਂ ਅਸੀਂ ਦੁਬਾਰਾ ਉਹੀ ਤੁਹਾਨੂੰ ਜੋ ਚੀਜ਼ ਤੁਸੀਂ ਛੱਡੀ ਸੀ ਉਹੀ ਤੁਹਾਨੂੰ ਦੁਬਾਰਾ ਦੇਣ ਜਾ ਰਹੇ ਹਾਂ।
ਵੈਰੀ ਗੁੱਡ। ਬਹੁਤ ਵਧੀਆ। ਬਿਲਕੁਲ।
ਤੇ ਸਾਡੇ ਬੁਕਿੰਗ ਜਿਹੜੇ ਨੇ ਜੀ ਮੂਵੀਜ਼ ਦੇ, ਜਿਵੇਂ ਜਾਟ ਹੈ ਤੇ ਅਕਾਲ ਹੈ, ਇਹ ਬੁੱਕ ਮਾਈ ਸ਼ੋ ਤੇ ਵੀ ਚੱਲ ਰਹੀ ਹੈ ਜੀ।
ਹੂੰ ਠੀਕ ਹੈ।
ਸਾਡਾ ਆਫੀਸ਼ੀਅਲ ਨੰਬਰ ਵੀ ਹੈਗਾ ਹੈ ਜੀ ਨੱਬੇ ਚਾਰ ਸੌ ਤੇਰਾਂ ਚਾਰ ਸੌ ਤੇਰਾਂ ਪੰਜਾਹ। ਮੈਂ ਦੁਬਾਰਾ ਦੱਸਦਾ, ਨੱਬੇ ਚਾਰ ਸੌ ਤੇਰਾਂ ਚਾਰ ਸੌ ਤੇਰਾਂ ਪੰਜਾਹ। ਤੇ ਮੇਰਾ ਆਪਣਾ ਪਰਸਨਲ ਨੰਬਰ ਵੀ ਹੈ ਜੀ ਅੱਠ ਦੋ ਅੱਠ ਨੌਂ ਜ਼ੀਰੋ ਨੌਂ ਇੱਕ ਅੱਠ ਤਿੰਨ ਚਾਰ। ਤੁਸੀਂ ਚੌਵੀ ਸੱਤ ਫੋਨ ਕਰੋ, ਬੁੱਕ ਮਾਈ ਸ਼ੋ ਤੇ ਬੁੱਕ ਕਰ ਸਕਦੇ ਹੋ, ਆਫਲਾਈਨ ਵੀ ਬੁੱਕ ਕਰ ਸਕਦੇ ਹੋ, ਸਾਨੂੰ ਫੋਨ ਤੇ ਕਰਕੇ ਆ ਕੇ ਵੀ ਟਿਕਟ ਲੈ ਸਕਦੇ ਹੋ। ਇੱਕ ਸਾਡਾ ਨੀਚੇ ਬਾਕਸ ਆਫਿਸ ਹੈ ਜੀ, ਇੱਕ ਉੱਪਰ ਹੈ।
ਠੀਕ ਹੈ।
ਤਿੰਨ ਆਡੀਜ਼ ਦੇ ਨਾਲ ਅਸੀਂ ਸਟਾਰਟ ਕੀਤਾ ਹੈ, ਚੌਥੀ ਆਡੀ ਸ਼ੁਰੂ ਹੋਣ ਵਾਲੀ ਹੈ ਔਰ ਪੰਜਵੀਂ ਆਡੀ ਇੱਕ ਮਹੀਨੇ ਬਾਅਦ ਸਟਾਰਟ ਹੋ ਜਾਏਗੀ ਜੀ।
ਬਹੁਤ ਵਧੀਆ ਸਰ।
ਬਿਲਕੁਲ ਜੀ।
ਕਿਉਂਕਿ ਅੱਜ ਕੱਲ੍ਹ ਲੋਕ ਮੰਗਦੇ ਇਹ ਚੀਜ਼ਾਂ, ਕਿਉਂਕਿ ਕਰੇਜ਼ ਬਹੁਤ ਸੀ ਵਿਵਾ ਪਲਾਸ ਦਾ, ਬਹੁਤ ਕਰੇਜ਼ ਸੀ ਕਿਉਂਕਿ ਪਹਿਲਾ ਮਾਲ ਸੀ।
ਬਿਲਕੁਲ। ਜੀ ਸਰ, ਜਲੰਧਰ ਦਾ ਪਹਿਲਾ ਮਾਲ ਸੀ।
ਬਿਲਕੁਲ
ਜਲੰਧਰ ਦਾ ਅੱਜ ਵੀ ਇਹ ਸਭ ਤੋਂ ਵੱਡਾ ਮਾਲ ਹੈ, ਸਭ ਤੋਂ ਵੱਡੀਆਂ ਸਕਰੀਨਸ ਨੇ, ਸਭ ਤੋਂ ਵੱਡਾ ਸਿਨੇਮਾ ਹੈ।
ਬਿਲਕੁਲ ਬਿਲਕੁਲ।
ਤੇ ਬਸ ਫਰਕ ਉਹੀ ਪਿਆ, ਲਾਕਡਾਊਨ ਦੇ ਵਿੱਚ ਬੰਦ ਹੋ ਗਿਆ ਸੀ, ਖੁੱਲਣ ਨੂੰ ਥੋੜੀ ਦੇਰ ਹੋ ਗਈ।
ਹੂੰ ਦੇਰ ਹੈ ਦੋਸਤ।
ਦੇਰ ਆਏ ਦਰੁਸਤ ਆਏ। ਸਿਆਣੇ ਕਹਿੰਦੇ ਜੀ ਚੰਗੇ ਦਿਨ ਨਹੀਂ ਰਹੇ ਤਾਂ ਮਾੜੇ ਦਿਨ ਵੀ ਨਹੀਂ ਰਹਿਣੇ।
ਬਿਲਕੁਲ ਸਹੀ ਗੱਲ ਆ।
ਉਹ ਮਾੜੇ ਦਿਨ ਤੁਸੀਂ ਦੂਰ ਕੀਤੇ ਆ, ਅਸੀਂ ਤੁਹਾਡੇ ਲਈ ਫਿਰ ਚੰਗੇ ਦਿਨ ਲੈ ਕੇ ਆਏ ਆ।
ਬਿਲਕੁਲ
ਤੁਸੀਂ ਆਓ, ਆਪਣੀ ਫੈਮਿਲੀ ਨਾਲ ਇੰਜੋਏ ਕਰੋ ਜਾਂ ਆਪਣੇ ਯਾਰਾਂ ਦੋਸਤਾਂ ਨਾਲ ਆਓ ਤੇ ਫੁੱਲ ਇੰਜੋਏ ਕਰੋ।
ਬਿਲਕੁਲ
ਸਕੂਲ ਦੇ ਬੱਚਿਆਂ ਲਈ ਬਹੁਤ ਅੱਛੇ ਅੱਛੇ ਆਫਰ ਆ। ਫਿਰ ਸਾਡੀ ਬਲਕ ਬੁਕਿੰਗ ਅਸੀਂ ਲੈਂਦੇ ਆ, ਉਹਦੇ ਲਈ ਬਹੁਤ ਅੱਛੇ ਅੱਛੇ ਆਫਰ ਹੈ।
ਬਿਲਕੁਲ। ਹੂੰ
ਟਿਕਟ ਪ੍ਰਾਈਸ ਸਾਡਾ ਬਹੁਤ ਹੀ ਵਧੀਆ ਹੈ ਜੀ ਔਰ ਬਹੁਤ ਨੋਮੀਨਲ ਚਾਰजेस ਤੇ ਅਸੀਂ ਸ਼ੁਰੂ ਕੀਤਾ ਹੈ ਜੀ।
ਹੂੰ ਸਰ, ਕੱਲ ਜਦੋਂ ਅਸੀਂ ਗਏ ਉੱਥੇ ਮੂਵੀ ਦੇਖਣ ਲਈ, ਤੇ ਮੈਂ ਯਕੀਨ ਮੰਨੋ ਇਸ ਗੱਲ ਦਾ ਕਿ ਪੁਰਾਣਾ ਸਮਾਂ ਯਾਦ ਆ ਗਿਆ, ਉਹ ਪੰਜ ਛੇ ਸਾਲ ਸੱਤ ਸਾਲ ਪਹਿਲਾਂ ਨਾ, ਕਿ ਕਿੰਨਾ ਕਰੇਜ਼ ਹੁੰਦਾ ਸੀ ਲੋਕਾਂ 'ਚ, ਕਿੰਨਾ ਉੱਥੇ ਅਹ, ਲੋਕੀ ਫੈਮਿਲੀਜ਼ ਬਹੁਤ ਦੇਖੀਆਂ ਜਾਂਦੀਆਂ ਸੀ, ਪੂਰਾ ਉੱਪਰ ਤੋਂ ਲੈ ਕੇ ਥੱਲੇ ਤੱਕ ਪੂਰਾ ਕਰਾਊਡ ਹੁੰਦਾ ਸੀ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਦੇਖੋ ਜੀ, ਹਰ ਸਾਲ ਸ਼ਹਿਰ ਵੱਧਦਾ ਹੈ ਤੇ ਹਰ ਸਾਲ ਸ਼ਹਿਰ ਦੀਆਂ ਫੈਸਿਲਿਟੀਆਂ ਵੀ ਵੱਧਦੀਆਂ ਨੇ।
ਬਿਲਕੁਲ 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 ਬਿਲਕੁਲ
ਪਹਿਲਾਂ ਇਕਲੌਤਾ ਮਾਲ ਸੀ, ਉਸ ਤੋਂ ਬਾਅਦ ਤੁਹਾਡੇ ਕੋਲ ਐਮਬੀਡੀ ਆਇਆ, ਕਿਊਰੋ ਆਇਆ, ਫਰੈਂਡ ਆਇਆ, ਰਿਲਾਇੰਸ ਆਇਆ, ਸਰਵ ਚੱਲ ਰਿਹਾ, ਸਾਡਾ ਹੋ ਗਿਆ।
ਬਿਲਕੁਲ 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 ਬਿਲਕੁਲ
ਜਿਵੇਂ ਜਿਵੇਂ ਸ਼ਹਿਰ ਵਧੇਗਾ ਉਵੇਂ ਸਰਵਿਸ ਵਧੇਗੀ ਔਰ ਕੰਪੀਟੀਸ਼ਨ ਵਿੱਚ ਕੰਮ ਕਰਨ ਦਾ ਮਜ਼ਾ ਹੀ ਸਵਾਦ ਹੀ ਅਲੱਗ ਆ।
ਬਿਲਕੁਲ ਸਰ, ਬਿਲਕੁਲ ਸਹੀ ਗੱਲ ਆ।
ਜੋ ਅੱਛਾ ਹੋਏਗਾ ਉਹ ਲੋਕਾਂ ਦੇ ਲੋਕਾਂ ਲਈ ਪਿਆਰਾ ਬਣ ਜਾਏਗਾ ਜੀ।
ਉਹ ਅੱਗੇ ਨਿਕਲ ਜਾਏਗਾ।
ਅਸੀਂ ਤਾਂ ਤੁਹਾਨੂੰ ਅੱਛੀ ਸਰਵਿਸ ਦੇਣ ਦਾ ਵਾਅਦਾ ਕਰਦੇ ਹਾਂ ਜੀ ਔਰ ਤੁਸੀਂ ਆਓਗੇ, ਬਾਰ-ਬਾਰ ਆਓਗੇ, ਇਹ ਗਰੰਟੀ ਹੈ
ਬਿਲਕੁਲ। ਕਰੇਜ਼ ਲੋਕਾਂ ਦਾ ਸਰ ਐਕਚੁਅਲੀ ਮੂਵੀ ਦੇ ਅਹ, ਜੇ ਬਿਹਾਰ ਨਾਲ ਦੇਖਿਆ ਜਾਵੇ ਕਿ ਕਰੇਜ਼ ਲੋਕਾਂ ਦਾ ਜ਼ਿਆਦਾ ਮੂਵੀ ਵੱਲ, ਕਿਉਂਕਿ ਅੱਛੀ ਅੱਛੀ ਮੂਵੀਜ਼ ਆ ਰਹੀਆਂ ਤੇ ਹਰੇਕ ਬੰਦਾ ਹੁੰਦਾ ਵੀ ਸਟ੍ਰੈਸ ਜਿਹੜਾ ਦੂਰ ਕਰਨਾ ਸੈਟਰਡੇ ਸੰਡੇ।
ਜੀ। ਬਿਲਕੁਲ ਬਿਲਕੁਲ
ਤੁਹਾਡੀ ਗੱਲ ਕਹਿਣ ਵਾਲੀ ਗੱਲ ਜਿੱਦਾਂ ਕਿ ਸੈਟਰਡੇ ਸੰਡੇ ਇੱਕ ਦੋ ਦਿਨ ਹੁੰਦੇ ਆ, ਉਹੀ ਫਰਾਈਡੇ ਨਿਊ ਮੂਵੀ ਲੱਗਦੀ ਆ ਥੀਏਟਰਾਂ ਦੇ, ਤੇ ਸੈਟਰਡੇ ਸੰਡੇ ਫੈਮਿਲੀਜ਼ ਕੋਲ ਟਾਈਮ ਹੁੰਦਾ ਵਾ ਕਿ ਚਲੋ ਅੱਜ ਫੈਮਿਲੀਜ਼ ਨਾਲ ਦੇਖਣ ਚੱਲੀਏ, ਤੇ ਜਦੋਂ ਇਸ ਤਰ੍ਹਾਂ ਦੇ ਸਿਨੇਮਾ ਮੂਹਰੇ ਮਿਲ ਜਾਣ ਤੇ ਫਿਰ ਤਾਂ ਕਿਆ ਹੀ ਬਤਾ।
ਜੀ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਸਿਨੇਮਾ, ਮੈਂ ਹਰ ਵਾਰੀ ਕਹਿਣਾ ਹੁੰਦਾ, ਸਿਨੇਮਾ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ ਜੀ।
ਹੂੰ
ਤੁਹਾਨੂੰ ਕੋਈ ਵੀ ਸਟ੍ਰੈਸ ਆ ਨਾ, ਤੁਸੀਂ ਇੱਕ ਅਗਰ ਮੂਵੀ ਦੇਖ ਲਓ, ਚੋ ਹਾਸਾ ਮਜ਼ਾਕ ਉਹਨੇ ਹੱਸਦੇ ਵੀ ਹੋ, ਇਮੋਸ਼ਨਲ ਵੀ ਹੁੰਦੇ ਹੋ ਔਰ ਉਹ ਤੁਹਾਡੇ ਨਾ ਦੁੱਖਾਂ ਤਕਲੀਫਾਂ ਨੂੰ ਕੁਝ ਘੰਟਿਆਂ ਲਈ ਦੂਰ ਕਰ ਦਿੰਦਾ।
ਹੂੰ ਬਿਲਕੁਲ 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 ਬਿਲਕੁਲ
ਉਹ ਜੋ ਕੁਝ ਘੰਟੇ ਤੁਹਾਡੀ ਸਿਹਤ ਲਈ ਬਹੁਤ ਅੱਛੇ ਹੈ
ਬਿਲਕੁਲ। ਉਹ ਸਰ, ਜੇਕਰ ਆਪਾਂ ਗੱਲ ਕਰੀਏ, ਜਿੱਦਾਂ ਹੁਣ ਗੱਲ ਚੱਲੀ ਆ ਦੁੱਖ ਤਕਲੀਫਾਂ ਦੀ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਸਟਰਗਲ ਜ਼ਿਆਦਾ, ਹਰ ਬੰਦੇ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ ਰਹੀ ਆ, ਹਰ ਬੰਦਾ ਟੈਨਸ਼ਨ ਦੇ ਵਿੱਚ ਹੋ ਰਿਹਾ।
ਜੀ। ਜੀ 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 ਜੀ
ਬਹੁਤ ਸਾਰੇ ਸ਼ੋਜ਼ ਆਪਾਂ ਦੇਖਦੇ ਆ ਟੀਵੀ ਦੇ ਵਿੱਚ ਕਿ ਜਿਹਨੂੰ ਦੇਖ ਕੇ ਲੋਕ ਥੋੜਾ ਉਸ ਉਸ ਡਿਪਰੈਸ਼ਨ ਤੋਂ ਥੋੜਾ ਬਾਹਰ ਆ ਪਾਉਂਦੇ ਆ।
ਬਿਲਕੁਲ।
ਪਰ ਬਹੁਤ ਸਾਰੀ ਇਹ ਵੀ ਦੇਖਿਆ ਗਿਆ ਕਿ ਲੋਕ ਜਿਹੜਾ ਡਿਪਰੈਸ਼ਨ ਦੇ ਅੰਦਰ ਵੜਦੇ ਜਾ ਰਹੇ ਆ, ਬਹੁਤ ਸਾਰੀਆਂ ਜਿਹੜੀਆਂ ਲੋਕਾਂ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਰਹੀ ਆ।
ਸਰ, ਉਹਦਾ ਉਹਦਾ ਕਾਰਨ ਹੈ ਜੀ ਜੋ ਸਮਾਂ ਪਿੱਛੇ ਨਿਕਲਿਆ।
ਹੂੰ ਹੂੰ
ਮਤਲਬ ਬੜੇ ਤੋਂ ਬੜਾ ਬਿਜ਼ਨਸਮੈਨ ਵੀ ਇੱਕ ਠੋਕਰ ਖਾ ਕੇ ਡਿੱਗਿਆ, ਜੋ ਐਕਟ ਆਫ ਗੋਡ ਜਿਹਨੂੰ ਅਸੀਂ ਕਹਿ ਦਿੰਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਕਦੀ ਸੋਚਿਆ ਨਹੀਂ ਸੀ ਵੀ ਇੱਦਾਂ ਦਾ ਵੀ ਟਾਈਮ ਆਏਗਾ, ਔਰ ਉਸ ਤੋਂ ਨਿਕਲਣ ਨੂੰ ਥੋੜਾ ਟਾਈਮ ਲੱਗਦਾ ਹੈ।
ਬਿਲਕੁਲ
ਹੁਣ ਦੇਖੋ ਇਹ ਗੱਲ ਆ ਜੀ, ਜਦੋਂ ਤੁਸੀਂ ਅੰਦਰੋਂ ਸਟਰੋਂਗ ਆ ਨਾ ਤੇ ਬਾਹਰਲੀ ਦਿੱਕਤ ਕੋਈ ਕੰਮ ਨਹੀਂ ਕਰਦੀ।
ਬਿਲਕੁਲ
ਪੇਸ਼ੈਂਸ ਮੇਨ ਹੈ ਜੀ।
ਬਿਲਕੁਲ
ਅਗਰ ਤੁਸੀਂ ਦੇਖ ਕੇ ਦਿੱਕਤ ਇੱਕ ਹੀ ਟਾਈਮ ਪਿੱਛੇ ਹਟ ਜਾਓਗੇ।
ਹੂੰ
ਦੇਖੋ, ਮੈਂ ਤਾਂ ਇੱਕ ਗੱਲ ਕਰਦਾ ਹੁੰਦਾ ਜੀ, ਇੱਕ ਦੁਕਾਨ ਹੈ ਜੀ, ਉਹ ਤੁਸੀਂ ਬਣਾਤੀ, ਮੈਂ ਨਹੀਂ ਲਊਂਗਾ ਤਾਂ ਕੋਈ ਹੋਰ ਲਊਗਾ, ਕੋਈ ਹੋਰ ਨਹੀਂ ਲਊਗਾ ਤਾਂ ਕੋਈ ਹੋਰ ਲਊਗਾ।
ਹੂੰ ਬਿਲਕੁਲ।
ਚਲਾ ਉਹ ਪਾਊਗਾ ਜਿਹੜਾ ਪੇਸ਼ੈਂਸ ਰੱਖੂਗਾ।
ਬਿਲਕੁਲ
ਸਿਆਣੇ ਕਹਿੰਦੇ ਆ, ਪਹਿਲੇ ਸਾਲ ਹੱਟੀ, ਦੂਜੇ ਸਾਲ ਖੱਟੀ, ਤੀਜੇ ਸਾਲ ਚੱਟੀ।
ਠੀਕ ਹੈ।
ਠੀਕ ਹੈ ਨਾ? ਤੁਸੀਂ ਅੱਜ ਦੁਕਾਨ ਖੋਲੀ ਹੈ, ਅੱਜ ਹੀ ਗਾਹਕ ਨਹੀਂ ਆ ਸਕਦਾ ਕੋਈ।
ਅਗਲੇ ਹਾਂ, ਨਹੀਂ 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 ਜਾਂਦਾ ਨਹੀਂ।
ਪਹਿਲਾਂ ਤੁਹਾਨੂੰ ਲੋਕ ਪਰਖਣਗੇ, ਦੇਖਣਗੇ ਵੀ ਕੁਆਲਿਟੀ ਕੀ ਆ, ਸਰਵਿਸ ਕੀ ਆ, ਤੁਹਾਡੀ ਬੋਲਬਾਣੀ ਕੀ ਆ, ਤੁਸੀਂ ਕਸਟਮਰ ਨਾਲ ਕਿੱਦਾਂ ਵਿਚਰਦੇ ਆ।
ਪਰਖਣਗੇ, ਬਿਲਕੁਲ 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 ਬਿਲਕੁਲ।
ਫਿਰ ਉਹ ਆਉਣਗੇ, ਫਿਰ ਉਹ ਆਪਣੀ ਮਾਊਥ ਪਬਲਿਸਿਟੀ ਕਰਕੇ ਯਾਰਾਂ ਦੋਸਤਾਂ ਨੂੰ ਦੱਸਣਗੇ ਵੀ ਹਾਂ ਯਾਰ, ਉਹਨੂੰ ਉੱਥੇ ਜਾਣਾ ਚਾਹੀਦਾ ਜਾਂ ਉੱਥੇ ਸਮਾਨ ਲੈਣਾ ਚਾਹੀਦਾ।
ਬਿਲਕੁਲ। ਬਿਲਕੁਲ। ਬਿਲਕੁਲ।
ਫਿਰ ਹੌਲੀ ਹੌਲੀ ਤੁਹਾਡੀ ਗੱਲਬਾਤ ਬਣ ਜਾਊ।
ਸਰ, ਲੱਗਦਾ ਨਹੀਂ ਹੈ ਕਿ ਇਹ ਚੈਲੰਜ ਹੈ ਇੱਕ?
ਚੈਲੰਜ ਐਕਸੈਪਟ ਆ ਸਰ। ਤੁਸੀਂ ਸਾਡਾ ਚੈਲੰਜ ਦੂਰ ਕਰੇ, ਸਾਡੇ ਨਾਲ ਜਨਤਾ ਹੈ ਜੀ, ਸਾਨੂੰ ਚੈਲੰਜ ਹੈ ਹੀ ਨਹੀਂ।
ਬਿਲਕੁਲ ਬਿਲਕੁਲ
ਸਾਡਾ ਅਸਲੀ ਚੈਲੰਜ ਹੈ ਜਨਤਾ ਨੂੰ ਖੁਸ਼ ਰੱਖਣਾ, ਜਨਤਾ ਨੂੰ ਵਰਲਡ ਕਲਾਸ ਦੀ ਲਗਜ਼ਰੀ ਦੇਣਾ, ਵਰਲਡ ਕਲਾਸ ਦੀ ਸਰਵਿਸ ਦੇਣਾ।
ਬਿਲਕੁਲ
ਅਸੀਂ ਉਹ ਚੈਲੰਜ ਮੰਨਦੇ ਨਹੀਂ, ਬਾਕੀ ਜਨਤਾ ਸਾਡੇ ਨਾਲ ਹੈ ਜੀ। ਤੇ ਜਨ
ਬਹੁਤ ਸਾਰੇ ਬਹੁਤ ਸਾਰੇ ਲੋਕ ਸਾਡੇ ਨਾਲ ਅਹ, ਸਾਨੂੰ ਦੇਖ ਰਹੇ ਆ ਤੇ ਬਹੁਤ ਸਾਰੇ ਲੋਕ ਸਾਡੇ ਨਾਲ ਹੁਣ ਜੁੜੇ ਆ।
ਜੀ ਜੀ
ਬਹੁਤ ਸਾਰੇ ਲੋਕ ਸਾਨੂੰ ਬਹੁਤ ਦੇਰ ਬਾਅਦ ਜਦੋਂ ਵੀਡੀਓ ਖਤਮ ਹੋ ਜਾਏਗੀ, ਉਸ ਤੋਂ ਬਾਅਦ ਵੀ ਦੇਖਣਗੇ।
ਜੀ।
ਦੱਸ ਦਈਏ ਕਿ ਜਿਹੜੇ ਲੋਕ ਸਾਡੇ ਨਾਲ ਹੁਣ, ਸਾਡੇ ਸਰੋਤੇ, ਸਾਡੇ ਦਰਸ਼ਕ ਸਾਡੇ ਨਾਲ ਜੁੜੇ ਆ ਕਿ G R D cinema Jalandhar, Viva collage ਨੇੜੇ ਹਵੇਲੀ, ਜਿਹੜਾ ਕਿ ਲੋਕਡਾਊਨ ਦੇ ਦੌਰਾਨ ਬੰਦ ਹੋ ਗਿਆ ਸੀ, ਨਵਜੋਤ ਸਿੰਘ ਹੁਣੇ ਉੱਥੋਂ ਸਾਡੇ ਤੋਂ ਅੱਜ ਪਹੁੰਚੇ ਆ ਸਾਡੇ ਸਟੂਡੀਓ ਦੇ ਵਿੱਚ। ਉਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਆ ਕਿ ਕੀ ਕੀ ਸਹੂਲਤਾਂ ਤੁਸੀਂ ਉੱਥੇ ਲੋਕਾਂ ਨੂੰ ਦੋਗੇ, ਜਿਹੜੇ ਵੀ ਤੁਹਾਡੇ ਕੋਲ ਕਸਟਮਰਸ ਆਣਗੇ, ਮੂਵੀ ਦੇਖਣ ਆਣਗੇ, ਕੀ ਕੀ ਉਹਨਾਂ ਨੂੰ ਤੁਸੀਂ ਸਹੂਲਤਾਂ ਉੱਥੇ ਦੇਣਗੇ ਕਿ ਕਿਉਂ ਲੋਕ ਤੁਹਾਡੇ ਕੋਲ ਜਾਣ, ਕੀ ਉਹਦੀਆਂ ਟਿਕਟਸ ਵਗੈਰਾ ਸਸਤੀਆਂ ਹੋਣਗੀਆਂ, ਕੀ ਉੱਥੋਂ ਦਾ ਜਿਹੜਾ ਸਾਊਂਡ ਸਿਸਟਮ ਆ ਜਾਂ ਉੱਥੋਂ ਦਾ ਮਾਹੌਲ ਜਿਹੜਾ ਵਧੀਆ ਹੋਏਗਾ।
ਅਸੀਂ
ਉਹਦੇ ਬਾਰੇ ਜਿਹੜੀ ਗੱਲਬਾਤ ਚੱਲ ਰਹੀ ਆ ਨਵਜੋਤ ਸਿੰਘ ਹੁਣਾਂ ਨਾਲ। ਸਾਡੇ ਨਾਲ ਬਹੁਤ ਸਾਰੇ ਲੋਕ ਸਰ ਹੁਣ ਨਵੇਂ ਜੁੜੇ ਆ, ਬਹੁਤ ਸਾਰੇ ਲੋਕ ਬਾਅਦ ਚ ਵੀ ਜੁੜਨਗੇ ਤੇ ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਆ।
ਜੀ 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 ਮੈਂ ਸਰ ਇੱਕ ਚੀਜ਼ ਦੱਸ ਦਵਾਂ ਜੀ, ਟਿਕਟ ਸਸਤਾ ਮਹਿੰਗਾ ਹੋਣਾ ਕੋਈ ਵੱਡੀ ਗੱਲ ਨਹੀਂ ਹੁੰਦੀ।
ਬਿਲਕੁਲ ਬਿਲਕੁਲ
ਤੁਸੀਂ ਉਹ ਚੀਜ਼ ਲੈ ਕੇ ਸਰਵਿਸ ਉੱਦਾਂ ਦੀ ਦੇ ਰਹੇ ਹੋ ਜਾਂ ਨਹੀਂ ਦੇ ਰਹੇ ਹੋ।
ਬਿਲਕੁਲ
ਠੀਕ ਹੈ ਜੀ, ਕਸਟਮਰ ਪਹਿਲਾਂ ਹੈ ਜੀ, ਬਾਕੀ ਚੀਜ਼ਾਂ ਬਾਅਦ ਚ ਹੈ।
ਬਿਲਕੁਲ ਸਰ, ਬਿਲਕੁਲ।
ਤੁਸੀਂ ਅਗਰ ਟਿਕਟ ਦਸ ਰੁਪਏ ਵੀ ਰੱਖ ਦਿਓ ਤੇ ਸਰਵਿਸ ਤੁਸੀਂ ਦੋ ਰੁਪਏ ਦੀ ਵੀ ਨਾ ਦਿਓ, ਉਹਦਾ ਫਾਇਦਾ ਕੋਈ ਨਹੀਂ।
ਹੂੰ ਬਿਲਕੁਲ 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 ਸਰ।
ਕਸਟਮਰ ਪਹਿਲਾਂ ਹੈ ਜੀ। ਕਸਟਮਰ ਦੀ ਅਸੀਂ ਅੱਛੇ ਆਫਰ ਲੈ ਕੇ ਆਏ ਹਾਂ ਜੀ। ਜਿਵੇਂ ਹੁਣ ਅਕਾਲ ਮੂਵੀ ਚੱਲ ਰਹੀ ਹੈ ਜੀ, ਸਿੱਖੀਜ਼ਮ ਨੂੰ ਪੈਟਰੀਓਟਿਕ ਮੂਵੀ ਹੈ ਜੀ।
ਹਾਂਜੀ। ਹੂੰ ਹੂੰ
ਅਠਾਰਾਂ ਸੌ ਚਾਲੀ ਦੇ ਵਿੱਚ ਜਦੋਂ ਤੀਹ ਦੇ ਵਿੱਚ ਆਪਣਾ ਨਿਧਨ ਹੋ ਗਿਆ ਸੀ ਜੀ ਮਹਾਰਾਜਾ ਰਣਜੀਤ ਸਿੰਘ ਜੀ ਦਾ, ਇਕਲੌਤਾ ਰਾਜਾ ਸੀ ਜਿੱਥੇ ਅੰਗਰੇਜ਼ ਵੀ ਕੰਮ ਕਰਦੇ ਸੀ, ਤੇ ਉਦੋਂ ਪੰਜਾਬੀ ਦੀ ਆਈਲੈਟਸ ਕਰਕੇ ਆਉਂਦੇ ਸੀ।
ਰਣਜੀਤ ਸਿੰਘ ਉਹਨਾਂ ਦਾ, ਬਿਲਕੁਲ ਬਿਲਕੁਲ।
ਸਾਡੇ ਹੁਣ ਜਿੱਦਾਂ ਅੱਜ ਕੱਲ੍ਹ ਦੇ ਜਵਾਕ ਸਾਡੇ ਆਈਲੈਟਸ ਕਰਕੇ ਜਾਂਦੇ ਆ ਜੀ, ਉਦੋਂ ਪੰਜਾਬੀ ਦੀ ਕਿਤਾਬ ਪੜ੍ਹ ਕੇ ਆਣ ਕੇ ਟੈਸਟ ਦਿੰਦੇ ਸੀ ਤਾਂ ਨੌਕਰੀਆਂ ਮਿਲਦੀਆਂ ਸੀਗੀਆਂ, ਔਰ ਆਪਣਾ ਇੱਕ ਡਾਲਰ ਉੱਥੇ ਮਤਲਬ ਵੀਹ ਰੁਪਏ ਦੇ ਬਰਾਬਰ ਹੁੰਦਾ ਸੀਗਾ।
ਬਿਲਕੁਲ ਸਹੀ ਗੱਲ। ਬਿਲਕੁਲ ਬਿਲਕੁਲ ਬਿਲਕੁਲ
ਤੇ ਚਲੋ ਉਹ ਰਾਜ ਪੁਰਾਣਾ ਸੀਗਾ, ਉਹ ਰਾਜ ਦੁਬਾਰਾ ਆਏਗਾ, ਉਮੀਦ ਕਰਦੇ ਆ ਜੀ। ਅੱਜ ਕੱਲ੍ਹ ਦੀਆਂ ਸਰਕਾਰਾਂ ਉਸ ਲੈਵਲ ਤੇ ਲੈ ਕੇ ਜਾਣਗੀਆਂ ਇੰਡੀਆ ਨੂੰ।
ਬਿਲਕੁਲ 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 ਬਿਲਕੁਲ
ਤੇ ਅਸੀਂ ਸਰ ਤੁਹਾਡੇ ਲਈ ਇੱਕ ਅੱਛੀ ਪਲੇਟਫਾਰਮ ਲੈ ਕੇ ਆਏ ਹਾਂ ਵੀਵਾ ਕੋਲਾਜ ਦੇ ਵਿੱਚ ਥਰਡ ਫਲੋਰ ਦੇ ਉੱਤੇ G R D crave cinema, ਤੇ ਤੁਸੀਂ ਆਪਣੇ ਪਰਿਵਾਰਾਂ ਸਮੇਤ ਆਓ। ਔਰ ਅਗਰ ਤੁਸੀਂ ਬਲਕ ਵਿੱਚ ਆਉਂਦੇ ਹੋ, ਕੋਈ ਕਾਰਪੋਰੇਟ ਬੁਕਿੰਗ ਹੈ, ਕੋਈ ਸਕੂਲ ਦੀ ਬੁਕਿੰਗ ਹੈ, ਉਹਦੇ ਲਈ ਵੀ ਸਾਡੇ ਕੋਲ ਅੱਛੇ ਅੱਛੇ ਪਲਾਨਸ ਨੇ। ਸਾਡਾ ਨੰਬਰ ਮੈਂ ਦੁਬਾਰਾ ਰਿਪੀਟ ਕਰ ਦੇਣਾ ਜੀ, ਨੱਬੇ ਚਾਰ ਸੌ ਤੇਰਾਂ ਚਾਰ ਸੌ ਤੇਰਾਂ ਪੰਜਾਹ, ਨੱਬੇ ਚਾਰ ਸੌ ਤੇਰਾਂ ਚਾਰ ਸੌ ਤੇਰਾਂ ਪੰਜਾਹ। ਤੇ ਇੱਕ ਦੂਸਰਾ ਨੰਬਰ ਹੈ ਜੀ ਸਾਡਾ, ਉਹ ਮੇਰਾ ਪਰਸਨਲ ਨੰਬਰ ਹੈ ਜੀ, ਅੱਠ ਦੋ ਅੱਠ ਨੌਂ ਜ਼ੀਰੋ ਨੌਂ ਇੱਕ ਅੱਠ ਤਿੰਨ ਚਾਰ। ਦੋਨੋਂ ਨੰਬਰ ਚੌਵੀ ਘੰਟੇ ਬਿਲਕੁਲ ਐਕਟਿਵ ਰਹਿੰਦੇ ਆ। ਤੁਸੀਂ ਕਿਸੇ ਟਾਈਮ ਵੀ ਫੋਨ ਕਰ ਸਕਦੇ ਹੋ, ਕਿਸੇ ਟਾਈਮ ਵੀ ਪੁੱਛ ਸਕਦੇ ਹੋ। ਅਸੀਂ ਤੁਹਾਡੇ ਲਈ ਆ ਤੇ ਤੁਸੀਂ ਸਾਡੇ ਆ। ਅਸੀਂ ਦੋਨਾਂ ਨੇ ਮਿਲ ਕੇ ਸਿਨੇਮੇ ਨੂੰ ਅੱਗੇ ਲੈ ਕੇ ਜਾਣਾ।
ਸਰ, ਫੂਡ ਦੀ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਜਦੋਂ ਇੰਟਰਵੈਲ ਹੁੰਦਾ, ਇੰਟਰਵੈਲ ਦੇ ਵਿੱਚ ਹਰ ਇੱਕ ਜਿਹੜੀ ਫੈਮਿਲੀ ਬੈਠੀ ਹੁੰਦੀ ਆ, ਉਹਨਾਂ ਨੂੰ ਫੂਡ ਦੀ ਜਿਹੜੀ ਖਿੱਚ ਹੁੰਦੀ ਆ ਕਿ ਫੂਡ ਸਾਨੂੰ ਕੁਆਲਿਟੀ ਅੱਛੀ ਉੱਥੇ ਮਿਲੇ।
ਜੀ, ਜੀ, ਜੀ ਜੀ ਬਿਲਕੁਲ।
ਫੂਡ ਕੁਆਲਿਟੀ ਸਰ ਕਿਸ ਤਰ੍ਹਾਂ ਦੀ ਹੈ?
ਸੋ ਫੂਡ ਕੁਆਲਿਟੀ ਦਾ ਮੈਂ ਛਾਤੀ ਠੋਕ ਕੇ ਕਹਿਣਾ ਜੀ, ਸਾਡੀ ਕੋਈ ਮੈਗੀ ਖਾ ਲੈ, ਸਾਡਾ ਕੋਈ ਪਾਸਤਾ ਖਾ ਲੈ, ਸਾਡਾ ਕੋਈ ਪੀਜ਼ਾ ਖਾਏ, ਸਾਡਾ ਕੋਈ ਬਰਗਰ ਖਾਏ, ਸਾਡੀ ਕੋਈ ਸੈਂਡਵਿਚ ਖਾਏ, ਸੈਂਡਵਿਚ ਵੀ ਸਾਡੇ ਕੋਲ ਚਾਰ ਪੰਜ ਤਰ੍ਹਾਂ ਦੇ ਆਫਰਸ ਨੇ, ਪੌਪਕਾਰਨ ਹੋ ਗਿਆ, ਪੈਪਸੀ ਹੋ ਗਿਆ, ਜੋ ਸਿਨੇਮਾ ਦੇ ਹਾਰਟ ਆਫ ਮਤਲਬ ਜ਼ੋਨ ਹੁੰਦੀ ਹੈ ਨਾ ਜੀ ਸਿਨੇਮਾ, ਮਤਲਬ ਸਿਨੇਮਾ ਉਹਦੇ ਵਿੱਚ ਬੈਠ ਕੇ ਸੀਟ ਤੇ ਜੋ ਪੈਪਸੀ ਔਰ ਪੌਪਕਾਰਨ ਲੈਣ ਦਾ ਚਟਕਾਰਾ ਮਜ਼ਾ ਨਾ ਡੋਲਬੀ ਸਾਊਂਡ ਦੇ ਨਾਲ ਕਿਤੇ ਨਹੀਂ ਆਉਂਦਾ।
ਠੀਕ ਹੈ। ਬਿਲਕੁਲ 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 ਸਰ, ਬਿਲਕੁਲ।
ਫਿਰ ਨਾਚੋਸ ਹੋ ਗਿਆ ਸਾਡੇ, ਔਰ ਉਸ ਤੋਂ ਬਾਅਦ ਸਾਡੇ ਕਿਓਸਕ ਲੱਗੇ ਨੇ ਕੁਝ।
ਹਾਂ ਹੂੰ ਹੂੰ
ਤੁਸੀਂ ਆਓਗੇ ਤੇ ਜੋ ਟੇਸਟ ਕਰੋਗੇ, ਅਸੀਂ ਬਾਰ-ਬਾਰ ਕਰੋਗੇ ਜੀ। ਸਰ ਮੈਗੀ ਦਾ ਸਾਡੀ ਲੋਕ ਪੈਕ ਕਰਵਾ ਕੇ ਲੈ ਕੇ ਜਾਂਦੇ
ਮੈਂ ਸਰ ਖੁਦ ਮੈਗੀ ਟੇਸਟ ਕੀਤੀ ਆ। ਮੈਂ ਦੱਸ ਦਵਾਂ ਕਿ ਮੈਗੀ ਮੈਂ ਖੁਦ ਖਾ ਕੇ ਆਇਆ ਸਰ ਦੇ ਉੱਥੇ, ਜੋ ਮੂਵੀ ਦੇਖ ਕੇ ਆਇਆ, ਮੈਗੀ ਮੈਂ ਖੁਦ ਟੇਸਟ ਕਰਕੇ ਆਇਆ।
ਮੈਗੀ ਜੀ, ਲੋਕ ਪੈਕ ਕਰਵਾ ਕੇ ਲੈ ਕੇ ਜਾਂਦੇ ਜੀ ਨਾਲ, ਔਰ ਬਹੁਤ ਪਿਆਰਾ ਹੁੰਗਾਰਾ ਮਿਲ ਰਿਹਾ।
ਵੈਰੀ ਗੁੱਡ ਸਰ.
ਸਾਡੇ ਜਿਹੜੇ ਕੌਮੀ ਸ਼ੈਫਸ ਨੇ, ਉਹਨਾਂ ਨੂੰ ਬਹੁਤ ਅੱਛੀ ਟ੍ਰੇਨਿੰਗ ਮਿਲੀ ਹੋਈ ਹੈ ਜੀ।
ਹੂੰ
ਤੇ ਬਾਕੀ ਸਾਡੇ ਜਿਹੜੇ ਸ਼ਿਵਾ ਸਰ ਨੇ, ਉਹ ਫੂਡ ਇੰਡਸਟਰੀ ਤੋਂ ਹੀ ਨੇ, ਉਹ ਸਾਨੂੰ ਇੰਪਲੀਮੈਂਟ ਕਰਦੇ ਰਹਿੰਦੇ ਨੇ, ਦੱਸਦੇ ਰਹਿੰਦੇ ਨੇ।
ਠੀਕ ਹੈ, ਠੀਕ ਹੈ,
ਉਹਨਾਂ ਦੀ ਮਤਲਬ ਰੈਸਟੋਰੈਂਟਸ ਚੱਲਦੇ ਨੇ, ਥਾਪਰ ਦੇ ਵਿੱਚ ਵੀ ਚੱਲ ਰਿਹਾ ਉਹਨਾਂ ਦਾ, ਤੇ ਉਹਨਾਂ ਦਾ ਐਕਸਪੀਰੀਅੰਸ ਸਾਡੇ ਕੰਮ ਆ ਰਿਹਾ ਜੀ, ਸਾਨੂੰ ਵੀ ਸਿੱਖਣ ਦਾ ਮੌਕਾ ਮਿਲ ਰਿਹਾ।
ਹੂੰ ਠੀਕ ਹੈ ਜੀ। ਤੇ ਸਰ, ਜਿਹੜੇ ਸ਼ੈਫ ਜਿਹੜੇ ਤੁਸੀਂ ਉੱਥੇ ਰੱਖੇ ਆ, ਉਹ ਸਾਰੇ ਲੋਕਲ ਹੀ ਆ ਜਾਂ ਸਟਾਫ ਜਿਹੜਾ ਲੋਕਲ ਹੀ ਆ ਸਾਰਾ ਜਾਂ?
ਸਰ ਅਸੀਂ ਅੱਸੀ ਪਰਸੈਂਟ ਲੋਕਲ ਰੱਖਿਆ ਤੇ ਕੋਈ ਅੱਛਾ ਸਟਾਫ ਆ ਨੂੰ ਅਸੀਂ ਮਨਾ ਤਾਂ ਨਹੀਂ ਕਰ ਸਕਦੇ, ਤੇ ਸਾਨੂੰ ਕੁਝ ਮਾਰਨਿੰਗ ਸਟਾਫ ਦੀ ਵੀ ਲੋੜ ਹੈ।
ਹੂੰ ਹੂੰ ਠੀਕ ਹੈ,
ਮਾਰਨਿੰਗ ਦੇ ਸਾਨੂੰ ਦੋ ਗਰਲਸ ਦੀ ਲੋੜ ਹੈ, ਤੇ ਕੋਈ ਤੁਹਾਡੇ ਮਾਧਿਅਮ ਦੇ ਦੱਸਦੇ ਵੀ ਕੋਈ ਹੈ ਤਾਂ ਸਾਨੂੰ ਦੱਸੋ।
ਠੀਕ ਹੈ। <laughs> ਜ਼ਰੂਰ ਸਰ, ਜ਼ਰੂਰ।
ਹਾਂਜੀ,
ਤੇ ਸਰ, ਹੁਣ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਸਰ ਅਪੀਲ ਕਰਨਾ ਚਾਹੋਗੇ?
ਆ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਤੁਹਾਡੇ ਲਈ ਬਹੁਤ ਅੱਛਾ ਪਲੇਟਫਾਰਮ ਖੋਲ੍ਹਿਆ ਜੀ ਰਵਿੰਦਰਪਾਲ ਰਵੀ ਜੀ ਤੇ ਸ਼ਿਵਾ ਜੀ ਨੇ, ਔਰ ਮੁੜ ਤੋਂ ਤੁਹਾਡਾ ਪਿਆਰਾ ਸਿਨੇਮਾ, ਤੁਹਾਡੇ ਜਲੰਧਰ ਦਾ ਸਭ ਤੋਂ ਪਹਿਲਾ ਮਲਟੀਪਲੈਕਸ ਸ਼ੁਰੂ ਹੋ ਗਿਆ ਜੀ ਦੁਬਾਰਾ ਵੀਵਾ ਕੋਲਾਜ ਦੇ ਵਿੱਚ G R D crave cinema, ਤੇ ਤੁਸੀਂ ਆਪਣੇ ਪਰਿਵਾਰਾਂ ਸਮੇਤ ਪਹੁੰਚੋ। ਇੱਕ ਸਿੱਖੀ ਇਤਿਹਾਸ ਦੀ ਮੂਵੀ ਚੱਲ ਰਹੀ ਹੈ ਜੀ, ਮਹਾਰਾਜਾ ਰਣਜੀਤ ਸਿੰਘ ਦੇ ਨਿਧਨ ਤੋਂ ਬਾਅਦ ਕਿਵੇਂ ਮਿਸਲਾਂ ਅੱਗੇ ਵਧੀਆਂ, ਕਿਵੇਂ ਆਪਣੇ ਹੱਕ ਲਈ ਲੜੀਆਂ ਤੇ ਕਿਵੇਂ ਸਿੱਖਾਂ ਨੇ ਅੱਗੇ ਆਪਣੇ ਰਾਜ ਨੂੰ ਕਾਇਮ ਕੀਤਾ, ਉਹਦੀ ਇੱਕ ਸਟਰਗਲ ਦੀ ਕਹਾਣੀ ਹੈ ਜੀ। ਆਪਣੇ ਬੱਚਿਆਂ ਨੂੰ ਵੀ ਦਿਖਾਣੀ ਚਾਹੀਦੀ ਹੈ। ਛੋਟੇ ਬੱਚੇ ਦੇਖਣਗੇ, ਉਹਨਾਂ ਨੂੰ ਆਪਣੇ ਸਿੱਖੀ ਇਤਿਹਾਸ ਬਾਰੇ ਪਤਾ ਚੱਲੇਗਾ, ਸਾਡੇ ਗੁਰੂਆਂ ਦੀ ਸ਼ਹਾਦਤ ਬਾਰੇ ਪਤਾ ਚੱਲੇਗਾ। ਔਰ ਦੂਸਰੀ ਮੂਵੀ ਜਾਟ ਚੱਲ ਰਹੀ ਹੈ ਜੀ, ਜੋ ਫਾਈਟਿੰਗ ਦੇ ਸਿੱਖ ਸ਼ੌਕੀਨ ਨੇ ਔਰ ਬਾਲੀਵੁੱਡ ਦੇ ਸ਼ੌਕੀਨ ਨੇ, ਉਹਨਾਂ ਦੀ ਮੂਵੀ ਚੱਲ ਰਹੀ ਹੈ ਜਾਟ, ਜਿਹਦੇ ਵਿੱਚ ਸੰਨੀ ਦਿਓਲ ਜੀ ਨੇ। ਔਰ ਤੁਸੀਂ ਆਪਣੇ ਪਰਿਵਾਰ ਸਮੇਤ ਪਹੁੰਚੋ ਜੀ। ਸਾਡਾ ਨੰਬਰ ਹੈਗਾ ਜੀ ਨੱਬੇ ਚਾਰ ਸੌ ਤੇਰਾਂ ਚਾਰ ਸੌ ਤੇਰਾਂ ਪੰਜਾਹ ਤੇ ਦੂਸਰਾ ਅੱਠ ਦੋ ਅੱਠ ਨੌਂ ਜ਼ੀਰੋ ਨੌਂ ਇੱਕ ਅੱਠ ਤਿੰਨ ਚਾਰ, ਤੇ ਬੁੱਕ ਮਾਈ ਸ਼ੋਅ ਦੇ ਉੱਪਰ ਵੀ ਤੁਸੀਂ ਬੁੱਕ ਕਰ ਸਕਦੇ ਹੋ। ਤੇ ਤੁਸੀਂ ਆਨਲਾਈਨ ਬੁਕਿੰਗ ਕਰੋ, ਤੁਹਾਨੂੰ ਅੱਛੇ ਅੱਛੇ ਆਫਰ ਵੀ ਮਿਲਣਗੇ। ਕ੍ਰੈਡਿਟ ਕਾਰਡ ਦੇ ਉੱਪਰ ਵੀ ਡਿਸਕਾਊਂਟ ਹੈ, ਡੈਬਿਟ ਕਾਰਡ ਦੇ ਉੱਪਰ ਵੀ ਡਿਸਕਾਊਂਟ ਹੈ ਜੋ ਬੁੱਕ ਮਾਈ ਸ਼ੋ ਤੁਹਾਨੂੰ ਦੇ ਰਿਹਾ ਹੈ। ਔਰ ਅਸੀਂ ਪੁਆਇੰਟ ਸਿਸਟਮ ਵੀ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਤੇ ਤੁਹਾਨੂੰ ਵਰਲਡ ਕਲਾਸ ਦੀ ਲਗਜ਼ਰੀ, ਵਰਲਡ ਕਲਾਸ ਦਾ ਫੂਡ ਔਰ ਵਰਲਡ ਕਲਾਸ ਦਾ ਤੁਹਾਨੂੰ ਐਂਪਲ ਸਪੇਸ ਮਿਲੇਗਾ। ਸਭ ਤੋਂ ਜ਼ਬਰਦਸਤ ਅਸੀਂ ਤੁਹਾਨੂੰ ਐਕਸਪੀਰੀਅੰਸ ਕਰਵਾਵਾਂਗੇ। ਤੁਸੀਂ ਇੱਕ ਵਾਰੀ ਆਓਗੇ, ਬਾਰ-ਬਾਰ ਆਓਗੇ, ਸਾਡੀ ਗਾਰੰਟੀ ਹੈ ਜੀ। ਮੈਂ ਤੁਹਾਡਾ ਆਪਣਾ ਨਵਜੋਤ ਸਿੰਘ, ਵੀਵਾ ਕੋਲਾਜ ਮਾਲ ਤੋਂ। ਨਮਸਕਾਰ ਜੀ।
ਬਹੁਤ ਬਹੁਤ ਸਰ ਤੁਹਾਡਾ ਧੰਨਵਾਦ ਔਰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਸਟੂਡੀਓ ਵਿੱਚ ਆਏ।
ਜੀ, ਜੀ, ਧੰਨਵਾਦ। ਬਿਲਕੁਲ। ਧੰਨਵਾਦ ਸਰ।
ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਾ।
ਤੁਸੀਂ ਮੌਕਾ ਦਿੱਤਾ ਜੀ। ਸਤਿੰਦਰ ਭਾਜੀ ਅਹ, ਨਾਲ ਅਸੀਂ ਜਦੋਂ ਦੇ ਜੁੜੇ ਆ ਜੀ ਤੇ ਬਸ ਉਹ ਸਾਡੇ ਨਾਲ ਥੰਮ ਬਣ ਕੇ ਖੜੇ ਆ ਜੀ ਔਰ ਸਾਡੇ ਸਿਨੇਮੇ ਦੇ ਨਾਲ ਜੁੜੇ ਆ ਜੀ।
ਹਾਂਜੀ। ਬਿਲਕੁਲ ਸਰ। ਬਿਲਕੁਲ ਸਰ।
ਸਾਡੀ ਬੈਕਬੋਨ ਨੇ। ਉਹਨਾਂ ਨੇ ਤੁਹਾਨੂੰ ਮਿਲਾਇਆ, ਤੁਸੀਂ ਵੀ ਸਾਡੇ ਨਾਲ ਜੁੜੇ ਹੋ, ਸਾਨੂੰ ਜਨਤਾ ਨਾਲ ਤੁਸੀਂ ਰੂਬਰੂ ਕਰਵਾਇਆ, ਤੁਹਾਡਾ ਉਹਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਸ ਇਦਾਂ ਦਾ ਹੀ ਪਿਆਰ ਬਣਿਆ ਰਹੇ ਜੀ, ਕਿਉਂਕਿ ਸਰ ਅੱਜ ਇੱਕ ਨੂੰ ਮਿਲੇ ਆ, ਕੱਲ ਦੋ ਨੂੰ ਮਿਲਾਂਗੇ, ਚਾਰ ਮਿਲਾਂਗੇ, ਬੌਂਡ ਬਣਦਾ ਜਾਏਗਾ ਔਰ ਪਿਆਰ ਬਣਦਾ ਜਾਏਗਾ।
ਬਿਲਕੁਲ ਸਰ। ਬਿਲਕੁਲ ਸਰ, ਬਿਲਕੁਲ।
ਬਾਕੀ ਸਰਵਿਸ ਦੀ ਅਸੀਂ ਤੁਹਾਨੂੰ ਹੰਡਰਡ ਪਰਸੈਂਟ ਗਾਰੰਟੀ ਦਿੰਦੇ ਆ ਜੀ ਔਰ ਤੁਹਾਡੀ ਸੇਫਟੀ ਦੀ ਸੌ ਤੋਂ ਦੋ ਸੌ, ਪੰਜ ਸੌ, ਹਜ਼ਾਰ ਪਰਸੈਂਟ ਗਾਰੰਟੀ ਦਿੰਦੇ ਆ ਜੀ। ਤੁਸੀਂ ਆਪਣੇ ਪਰਿਵਾਰਾਂ ਸਮੇਤ ਆਓ ਤੇ ਇੰਜੋਏ ਕਰੋ ਮੂਵੀ ਨੂੰ ਸਾਡੇ ਨਾਲ G R D crave cinema ਦੇ ਵਿੱਚ।
ਬਹੁਤ ਬਹੁਤ ਸਰ thank you. ਬਹੁਤ ਸਾਰੀਆਂ ਵਿਸ਼ਿਜ਼ ਜਿਹੜੀਆਂ ਇਸ ਵਕਤ ਤੁਹਾਨੂੰ ਮਿਲ ਰਹੀਆਂ, ਪਰਮਾਤਮਾ ਤੁਹਾਨੂੰ ਔਰ ਤੁਹਾਡੇ ਕਾਰੋਬਾਰ ਵਿੱਚ ਬਰਕਤ ਕਰੇ।
ਜੀ, ਧੰਨਵਾਦ। Thank you ਜੀ। ਜੀ ਜੀ,
ਬੈਸਟ ਵਿਸ਼ਿਜ਼ ਸਾਨੂੰ ਮਿਲ ਰਹੀਆਂ ਵਾ ਤੇ ਬਹੁਤ ਬਹੁਤ ਸਰ ਤੁਹਾਡਾ ਧੰਨਵਾਦ।
ਧੰਨਵਾਦ ਜੀ।
ਅਹ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਅੱਜ ਦਾ ਬਹੁਤ ਪਸੰਦ ਆਇਆ ਹੋਵੇਗਾ। ਇਹ ਸਾਡੇ ਨਵਜੋਤ ਸਿੰਘ ਜੀ, G R D cinema Viva collage, ਨੇੜੇ ਹਵੇਲੀ, ਜੀਟੀ ਰੋਡ, ਫਗਵਾੜਾ ਰੋਡ ਤੇ ਤੁਸੀਂ ਵੀ ਇੱਕ ਵਾਰੀ ਜਰੂਰ ਵਿਜ਼ਿਟ ਕਰੋ, ਜਰੂਰ ਜਾ ਕੇ ਆਓ। ਬਹੁਤ ਵਧੀਆ ਸਿਨੇਮਾ, ਬਹੁਤ ਅੱਛਾ ਲੱਗੇਗਾ ਤੁਹਾਨੂੰ, ਬਹੁਤ ਅੱਛੀ ਫੂਡ ਦੀ ਕੁਆਲਿਟੀ ਆ। ਇੱਕ ਵਾਰੀ ਜਰੂਰ ਜਾ ਕੇ ਵਿਜ਼ਿਟ ਕਰੋ, ਜਰੂਰ ਮੂਵੀ ਦੇਖ ਕੇ ਆਓ। ਜਿਹੜੇ ਦਰਸ਼ਕ ਸਾਨੂੰ ਇਸ ਵਕਤ ਸਾਡੇ ਨਾਲ ਜੁੜੇ ਆ, ਸਾਨੂੰ ਵੇਖ ਰਹੇ ਆ ਤੇ ਜਿਹੜੇ ਸਾਨੂੰ ਇਸ ਤੋਂ ਬਾਅਦ ਦੇਖਣਗੇ, ਸਾਡੀ ਜਿਹੜੀ ਆ ਵੀਡੀਓ ਆ ਜਰੂਰ ਸ਼ੇਅਰ ਕਰਨ, ਜਰੂਰ ਲਾਈਕ ਕਰਨ ਅਗਰ ਅੱਛੀ ਲੱਗੇ ਤਾਂ। ਅਗਲੀਆਂ ਅਪਡੇਟਸ ਲੈਣ ਲਈ ਜਰੂਰ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਮੈਨੂੰ ਜਾਣੀ ਕਿ ਟੋਨੀ ਸ਼ਰਮਾ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।